ਲੈ ਬੁੜੀ ਪਤਾ ਨਹੀਂ ਕਿੱਥੇ ਗਈ ਆ। ਐਂ ਤਾਂ ਹੈ ਨਹੀਂਗਾ ਵੀ ਘਰੇ ਕੰਮ ਧੰਦਾ ਕਰ ਲਾਂ, ਵੀ ਚੱਕ ਕੇ ਟੋਕਰਾ ਪਸ਼ੂਆਂ ਨੂੰ ਉਹੀ ਗੱਲ ਸੰਨੀ ਕਰਦਾ ਤੇ ਗੋਹਾ ਚੱਕਦਾ, ਪਤਾ ਨਹੀਂ ਕਿੱਧਰ ਤਰ ਜਾਂਦੀ ਐ। ਨਾਲੇ ਆ ਆਉਂਦੀ ਐ, ਲੈ ਰੋਜ਼ ਸਮਝਾਉਣੀ ਆ ਮੈਂ ਇਹਨੂੰ। ਨਾ ਲੈ ਕੇ ਸਰਦਈ ਚ ਰੰਗ ਦੀ ਚੁੰਨੀ ਗੂੜੀ ਗੂੜੀ ਕਿੱਧਰ ਤੁਰੀ ਫਿਰਦੀ ਆ ਤੂੰ? ਤੈਨੂੰ ਕਿੰਨੇ ਵਾਰੀ ਕਹਤਾ ਵੀ ਕੰਮ ਕਰ ਲਿਆ ਕਰ ਘਰੇ, ਮੈਂ ਬਿਮਾਰ ਹੋਈ ਪਈ ਆ।
ਬਿਮਾਰ ਤਾਂ ਹੋਈ ਪਈਆਂ ਭਾਈ, ਮੈਨੂੰ ਸੌ ਪਾਸੇ ਜਾਣਾ ਪੈਂਦਾ ਰਾਜਵੀਰ, ਥੋ- ਕੋਈ ਢਿੱਲ ਮਿੱਸ ਵਾਲੇ ਦੇ, ਕੋਈ ਮ- ਹੈ ਕੋਈ ਗਮੀ ਸਾਦੀ ਵਾਲੇ ਦੇ।
ਨਾ ਬਾਹਰਲੇ ਲੋਕਾਂ ਦੀ ਢਿੱਲ ਮਿਸ ਵਾਲਿਆਂ ਦੀ ਤੈਨੂੰ ਸੋਚ ਹੋ ਗਈ, ਤੇ ਘਰੇ ਜਿਹੜੀ ਮੈਂ ਬਿਮਾਰ ਹੋਈ ਪਈ ਆ, ਮੇਰੇ ਤਾਂ ਸਿਰ ਦੁਖੀ ਜਾਂਦਾ ਇੰਨਾ ਕਿਹੜੇ ਵੇਲਿਆਂ ਦਾ। ਆ ਪਸ਼ੂਆਂ ਨੂੰ ਸੰਨੀ ਕਰਦੇ, ਗੋਹਾ ਚੱਕਦੇ, ਊਈਂ ਤੁਰੀ ਫਿਰਦੀ ਆ ਲੋਕਾਂ ਦੇ।
ਸੇ ਤਾਂ ਭਾਈ ਰੋਜ਼ ਮੇਰਾ ਵੀ ਦੁਖਦਾ ਰਹਿੰਦਾ, ਮੈਂ ਵੀ ਗੋਲੀਆਂ ਲੈ ਕੇ ਕੰਮ ਕਰਦੀ ਆ। ਜੇ ਅੱਜ ਤੂੰ ਗੋਲੀ ਲੈ ਕੇ ਕੰਮ ਕਰ ਲਿਆ, ਫੇਰ ਕਿੰਨੀ ਕੁ ਗੱਲ ਹੈਗੀ?
ਮੈਥੋਂ ਨਾ ਤਾਂ ਗੋਲੀ ਲੈ ਕੇ ਕੰਮ ਹੋਵੇ ਤੇ ਨਾ ਟੀਕਾ ਲਗਾ ਲਵਾ ਕੇ ਕੰਮ ਹੋਵੇ। ਚੁੱਪ ਕਰਕੇ ਟੋਕਰਾ ਚੱਕ ਲੈ ਤੇ ਕੰਮ ਕਰ ਲੈ, ਰੋਟੀ ਵੀ ਬਣਾਉਣੀ ਆ ਉਦੋਂ ਬਾਅਦ।
ਅੱਛਾ, ਨਾਲ ਫੇਰ ਪਤਾ ਮੈਂ ਹੁਣ ਪਸ਼ੂਆਂ ਕੰਨੀ ਕਰੂੰ, ਗੋਹਾ ਸਿੱਟੂ, ਫੇਰ ਮੈਂ ਰੋਟੀ ਬਣਾਉਂਗੀ ਹੈ।
ਤੇ ਫਿਰ ਰੋਟੀ ਹੋਰ ਕਿਉਂ ਕੌਣ ਬਣਾਊਗਾ? ਕੋਈ ਬਾਹਰੋਂ ਆਊਗਾ ਬਣਾ ਕੇ? ਤੈਨੂੰ ਬਣਾਉਣੀ ਪਊਗੀ।
ਰੋਟੀ ਤਾਂ ਭਾਈ ਤੂੰ ਬਣਾਈ ਸਕਦੀ ਆ, ਤੂੰ ਗੋਲੀ ਲੈ ਲਈ, ਤੇਰਾ ਸਿਰ ਹੱਡੂ ਤੇ ਰੋਟੀ ਤੂੰ ਬਣਾ ਲੇਗੀ।
ਮੈਨੂੰ ਕੋਈ ਸੁੱਖ ਕੇ ਨਹੀਂ ਦਿੱਤਾ ਹੈਗਾ ਕੰਮ ਸਾਰਾ ਵੀ ਬਿਮਾਰ ਪਈ ਨੇ ਵੀ ਮੈਂ ਹੀ ਕਰਨਾਗਾ। ਮੈਂ ਕੋਈ ਨੌਕਰਨੀ ਨਹੀਂ ਲੱਗੀ ਹੈਗੀ ਤੁਹਾਡੀ, ਆਪਦਾ ਕਰੋ ਨਾ ਕਰੋ ਮੈਨੂੰ ਨਹੀਂ ਪਤਾ।
ਤੇ ਲੋਕ ਨਹੀਂ ਭਾਈ ਕਦੇ ਤੇਰੇ ਆਉਣ ਤੋਂ ਪਹਿਲਾਂ ਮੈਂ ਸਾਰੇ ਇਕੱਲੀ ਕਰਦੀ ਸੀ, ਮੈਂ ਵੀ ਬ- ਮੈਂ ਕੀ ਬੰਦਾ ਨਹੀਂ ਸੀ?
ਤੇਰਾ ਕੀ ਆ, ਮੈਨੂੰ ਤਾਂ ਬਾਹਲੀ ਤਕਲੀਫ ਹੁੰਦੀ ਹੈ ਬੁਖਾਰ ਦੀ, ਮੈਥੋਂ ਤਾਂ ਕੰਮ ਹੁੰਦਾ ਨਹੀਂ, ਮੈਨੂੰ ਤਾਂ ਬੁਖਾਰ ਚੜਿਆ ਪਿਆ ਬਾਹਲਾ।
ਨਹੀਂ ਭਾਈ, ਫਿਰ ਮੈਂ ਤਾਂ ਪਸ਼ੂਆਂ ਵਰਗੀ ਸਾਰਾ ਦਿਨ ਤੁਰੀ ਫਿਰਦੀ ਸੀ, ਹੁਣ ਤੂੰ ਥੋੜਾ ਸੋਲ ਜਾਦੇ ਆ ਭਾਈ, ਤਾਂ ਤੂੰ ਆਪੀ ਨਹੀਂ ਕੰਮ ਬਣਦਾ।
ਨਾ ਬੇਬੇ, ਘਰੇ ਤਾਂ ਤੈਥੋਂ ਕੰਮ ਨਹੀਂ ਹੁੰਦਾ ਤੇ ਕਦੇ ਕਿਸੇ ਦੇ ਜਾ ਵੜਦੀ ਆਂ, ਕਦੇ ਕਿਸੇ ਦੇ ਜਾ ਵੜਦੀ ਆਂ, ਉਦੋਂ ਤੂੰ ਥੱਕਦੀ ਨਹੀਂ ਹੈਗੀ।
ਤੇ ਫਿਰ ਭਾਈ ਤੂੰ ਵਗ ਜਾ ਕਰ ਮੇਰੇ ਥਾਂ, ਮੈਂ ਤਾਂ ਜਾਂਦੀ ਨਹੀਂ।
ਮੈਥੋਂ ਨਹੀਂ ਜਾਈ ਜੂਈ ਦਾ ਕਿਸੇ ਦੇ, ਇੰਨੀ ਵਿਹਲੀ ਨਹੀਂ ਹੈਗੀ ਮੈਂ। ਮੈਂ ਤਾਂ ਪੈਣੀ ਆ ਜਾ ਕੇ ਦਸ ਮਿੰਟ ਆ ਕਰ ਲੈ ਕੰਮ।
ਫਿਰ ਵਿਹਲਾ ਹੋ ਕੇ ਨਹੀਂ ਭਾਈ ਕਿਸੇ ਦੇ ਜਾਈਦਾ।
ਚੰਗਾ ਚੰਗਾ ਬੇਬੇ, ਗੋਹਾ ਚੱਕ ਲੈ ਨਾਲੇ ਸੰਨੀ ਪਾ ਦੇ। ਊਈਂ ਫਿਰਦੀ ਰਹਿੰਦੀ ਆ ਕਦੇ ਕਿਸੇ ਦੇ ਬਾਗੀ ਕਦੇ ਕਿਸੇ ਦੇ। ਇੱਕ ਆ ਚੁੰਨੀ ਜੀ ਪਤਾ ਨਹੀਂ ਕਿੱਧਰੋਂ ਲੈ ਰੱਖੀ ਆ ਇੰਨੀ ਗੂੜੀ, ਇਹਨੂੰ ਨਹੀਂ ਲਾਉਂਦੀ ਹੈਗੀ, ਬਦਲ ਬਦਲ ਲੈ ਲੈਂਦੀ ਆ। ਟੌਰ ਕੱਢਣ ਦਾ ਰਹਿੰਦਾ ਸਾਰਾ ਦਿਨ, ਐਂ ਤਾਂ ਹੈ ਨਹੀਂ ਵੀ ਕੰਮ ਕਰ ਲਾਂ। ਫੇਰ ਆਖੇ ਨੋਹਾਂ ਮਾੜੀਆਂ ਨੇ।
ਕੀ ਕਰਾਂ ਲੈ, ਸਾਰਾ ਦਿਨ ਕੰਮ ਭਾਲਦੀ ਐ। ਸੱਚੀ ਮੇਰਾ ਤਾਂ ਜੀ ਅੱਕਿਆ ਪਿਆ ਕੰਮਾਂ ਤੋਂ, ਗੋਹੇ ਤੋਂ ਤੇ ਨੀਰੇ ਚਾਰੇ ਤੋਂ। ਜੇ ਇੱਕ ਦਿਨ ਕਰਨਾ ਪੈ ਜੇ ਨਾ, ਉਹਦੀ ਬਾਏਂ ਬਸ ਬੂ ਬੂ ਮਾਸ ਬੂ ਮਾਸ ਕਰਨ ਲੱਗ ਜਾਂਦੀ ਐ। ਤੇ ਮੈਂ ਰੋਜ਼ ਹੀ ਪਸ਼ੂ ਸਾਂਭਦੀ ਆਂ ਤੇ ਰੋਜ਼ ਹੀ ਨੀਰੇ ਪਾਉਣੀ ਹੈਗੀ। ਕੀ ਕਰਾਂ ਭਾਈ, ਮੇਰੇ ਤਾਂ ਜੀ ਅੱਕਿਆ ਪਿਆ। ਮੈਨੂੰ ਤਾਂ ਐ ਲੱਗਦਾ ਵੀ ਮੈਂ ਤਾਂ ਹੋਵਾਂ ਨਾ ਤਾਂ ਕੁੜੀ ਕੋਲੇ ਵਗ ਜਾ, ਹੋਰ ਮੇਰਾ ਤਾਂ ਕੋਈ ਹੁਣ ਹੱਲ ਨਹੀਂ।
ਵਧੀਆ ਕੁੜੀ ਜੀ ਨੂੰ ਮਸਾਂ ਖਹਿੜਾ ਛੁੱਟਿਆ, ਹੋਈ ਗੱਲ ਵਿਆਹ ਕੇ ਸਹੁਰੀ ਤੋਰਤੀ। ਪਤਾ ਨਹੀਂ ਹੁਣ ਵਿਚਾਰੀ ਨਾ ਸੱਸ ਨਾ ਕੱਟਦੀ ਹੋਊ ਕਿ ਨਾ, ਇੱਕ ਸੱਸ ਨਰਮ ਭਾਲਤੀ ਉੱਤੋਂ ਰਹਿੰਦੀ ਖੁੰਦੀ।
ਹਰਪ੍ਰੀਤ, ਤੂੰ ਕੱਲੀ ਬੋਲਦੀ ਰਹਿਣੀ ਹੈ, ਕੀ ਗੱਲ ਆ?
ਮੈਂ ਤਾਂ ਉਹੀ ਬੋਲੀ ਜਾਂਦੀ ਸੀ ਬੈਠੀ ਕੱਲੀ, ਹੁਣ ਕੱਲੀ ਬੋਲਾਂ ਹੋਰ ਕਿਹਦੇ ਨਾਲ ਬੋਲਾਂ? ਰਾਜਵੀਰ ਨੇ ਸੁਭਾਅ ਪਾਤਾ ਬੋਲਣ ਦਾ, ਜੋ ਮੇਰੇ ਨਾਲ ਸਾਰਾ ਦਿਨ ਲੜੀ ਜਾਂਦੀ। ਹੁਣ ਮੈਨੂੰ ਐ ਲੱਗਦਾ ਮੈਂ ਕੱਲੀ ਬੋਲੀ ਜਾਂਦੀ ਆ ਬੈਠੀ।
ਉਹ ਪਹਿਲਾਂ ਤਾਂ ਮੇਰੀ ਭੈਣ ਨਾਲ ਲੜਦੀ ਸੀਗੀ, ਹੁਣ ਤਾਂ ਤੈਨੂੰ ਇਹਦਾ ਮਤਲਬ ਕੋਈ ਲੜਨ ਵਾਲਾ ਇੱਥੇ ਆਉਂਦਾ ਨਹੀਂ, ਉਹ ਕੰਧਾਂ ਨਾਲ ਹੀ ਲੜ ਪਿਆ ਕਰ ਤੂੰ।
ਨਾ ਮੈਂ ਕੋਈ ਲੜਾਕੀ ਸੀ? ਲੜਾਕੀ ਤਾਂ ਤੇਰੀ ਭੈਣ ਸੀ, ਪੈਰ ਤਾਂ ਤੇਰੀ ਭੈਣ ਨਹੀਂ ਸੀ ਲੱਗਣ ਦਿੰਦੀ ਮੇਰੇ।
ਉਹ ਮੇਰੀ ਭੈਣ ਕਾਹਨੂੰ ਲੜਾਕੀ ਸੀਗੀ?
ਹੂੰ।
ਉਹ ਤਾਂ ਦੇਖ ਲੈ, ਉਹ ਤਾਂ ਸੁਰਨ ਸੁਰਨ ਵੱਸਦੀ ਐ, ਤੂੰ ਕੰਧਾਂ ਨਾਲ ਵੀ ਬੋਲਦੀ ਫਿਰਦੀ ਐ।
ਉਹ ਬੁੜੀ ਨਰਮ ਹੈਗਾ ਵਿਚਾਰੀ, ਉਹੀ ਗੱਲ ਕੰਮ ਸਾਰਾ ਮੂਹਰੇ ਕਰਦੀ ਆ, ਆਪ ਹੀ ਸੁਰਨ ਸੁਰਨ ਵੱਜਦੀ ਏ। ਜੇ ਤਾਂ ਬੁੜੀ ਡੱਕਾ ਨਾ ਤੋੜਦੀ ਓ ਫਿਰ ਤਾਂ ਪਤਾ ਲੱਗੇ ਤੇਰੀ ਭੈਣ ਨੂੰ।
ਅੱਛਾ ਅੱਛਾ, ਹੁਣ ਤੇਰਾ ਇਹ ਮਤਲਬ ਹੈ ਵੀ ਮੈਂ ਤਾਂ ਲੜਦੀ ਸੀਗੀ, ਉਹ ਵੀ ਉੱਥੇ ਲੜਨ ਲੱਗ ਗਏ ਸੱਸ ਨੂੰਹਾਂ ਦੋਨੇ।
ਆਹੋ। ਹੂੰ
ਉਹ ਨਹੀਂ ਲੜਦੀਆਂ, ਉਹ ਤਾਂ ਬਾਲੀਆਂ ਸਿਆਣੀਆਂ ਨੇ, ਤੇਰੇ ਵਰਗੀਆਂ ਨਹੀਂ ਹੈਗੀਆਂ ਉਹ।
ਨਾ ਮੈਂ ਕਿਹੜਾ ਐ ਕਹਿੰਦੀ ਆ ਵੀ ਮੇਰੇ ਵਰਗੀਆਂ ਬਣਨ, ਮੈਂ ਤਾਂ ਕਹਿੰਦੀ ਆ ਤੇਰੀ ਭੈਣ ਚੰਗੀ ਬਣੇ, ਕੋਈ ਮਾੜਾ ਮੋਟਾ ਉਹੀ ਗੱਲ ਆਪਣੀ ਵੀ ਇੱਜ਼ਤ ਬਣੇ।
ਚੰਗੀ ਹੈ ਮੇਰੀ ਭੈਣ ਤਾਂ, ਕਦੇ ਕੋਈ ਲਾਂਭਾ ਨਹੀਂ ਆਇਆ।
ਜਾਣਦੀ ਆ ਮੈਂ ਤੇਰੀ ਭੈਣ ਦਾ ਚੰਗਪਣਾ। ਜੇ ਤੇਰੀ ਭੈਣ ਚੰਗੀ ਹੁੰਦੀ ਤੇ ਮੇਰੇ ਨਾਲ ਹੀ ਨਾ ਕੱਟ ਲਾਂਦੀ, ਮੇਰੇ ਨਾਲ ਤਾਂ ਉਹੀ ਗੱਲ ਇੱਟ ਕੁੱਤੇ ਵਾਲਾ ਬੈਰ ਰੱਖਦੀ ਸੀ।
ਉਹ ਕੱਲੀ ਤੂੰ ਨਹੀਂ ਮੇਰੀ ਭੈਣ ਨੂੰ ਚੰਗੀ ਕਹਿੰਦੀ, ਹੋਰ ਤਾਂ ਸਾਰੀ ਚੰਗੀ ਕਹਿੰਦੇ ਨੇ।
ਫਿਰ ਹੋਰ ਕਹਿੰਦੇ ਨਾ, ਜਿਹਦੇ ਨਾਲ ਲੜਦਾ ਹੁੰਦਾ ਉਹੀ ਮਾੜੀ ਕਹਿੰਦਾ ਹੁੰਦਾ ਹੈ। ਕਦੇ ਖੈਰ ਸੁੱਖ ਵੀ ਪੁੱਛ ਲਿਆ ਕਰ, ਫੋਨ ਵੀ ਲਾ ਕੇ ਦੇਖ ਲਿਆ ਕਰ, ਤੈਨੂੰ ਕੀ ਪਤਾ ਵੀ ਸੁਖੀ ਬਾਤ ਦੀ ਹੈ ਤੇਰੀ ਭੈਣ।
ਅੱਛਾ, ਉਹ ਕਾਮਲੀਏ, ਕਾਹਦੇ ਵਾਸਤੇ ਫੋਨ ਲਾਉਣਾ ਹੈਗਾ? ਕੋਈ ਗੱਲ ਨਹੀਂ ਬਾਤ ਨਹੀਂ, ਉਹ ਆਪਦੇ ਘਰੇ ਬਸਦੀ ਰਸਦੀ ਐ, ਆਪਾਂ ਆਪਦੇ ਘਰੇ। ਫੋਨ ਤੱਕ ਉਹਨਾਂ ਨੂੰ ਲਾਉਂਦੇ ਹੁੰਦਾ ਅਗਲਾ ਬਾਲਾ ਜਿਹਦਾ ਕੋਈ ਰਚਕ ਨਾ ਹੋਵੇ ਘਰੇ ਜਾਂ ਕੋਈ ਬਿਮਾਰੀ ਠਮਾਰੀ ਹੋਵੇ, ਕੋਈ ਗੱਲ ਨਹੀਂ ਬਾਤ ਨਹੀਂ। ਉਹ ਮੈਂ ਐਵੇਂ ਭੈਣ ਨੂੰ ਫੋਨ ਲਾਉਂਦਾ ਫਿਰਾਂ, ਜੇ ਕੋਈ ਪ੍ਰੋਗਰਾਮ ਹੋਇਆ ਉਦੋਂ ਮੈਂ ਫੋਨ ਵੀ ਲਾ ਲੂੰਗਾ।
ਆ ਤਾਂ ਧਰਤਾ ਇੱਥੇ ਟੋਕਰਾ, ਨਾ ਤਾਂ ਪਾਵਾਂ ਹੁਣ ਨੀਰਾ, ਆਪੇ ਫੇਰ ਦੇਖੀ ਜਾਊ ਆ ਕੇ। ਤੇ ਮੈਂ ਤਾਂ ਹੁਣ ਕਿਹੜਾ ਗਵਾਂਢੀਆਂ ਦੇ ਘਰੇ ਜਾ ਕੇ ਫੋਨ ਕਰਕੇ ਆਉਣੀ ਆ। ਜੇ ਹੁਣ ਇਹਨੂੰ ਆਖਿਆ ਵੀ ਫੋਨ ਲਾ ਦੇ ਕਲੇਸਣ ਨੂੰ, ਇਹ ਤਾਂ ਕਿਉਂ ਲਾ ਕੇ ਦਿੰਦੀ ਆ ਰਾਜਵੀਰ ਤਾਂ, ਇਹ ਤਾਂ ਫਿਰ ਆਏ ਆਖੂਗੀ ਵੀ ਮੇਰੇ ਭਰਾ ਕੋਲੇ ਮੇਰੀ ਬੇਇੱਜ਼ਤੀ ਕਰੂਗੀ, ਵੀ ਮੇਰੀਆਂ ਗੱਲਾਂ ਦੱਸੂਗੀ। ਹੋਮਾਂ ਤਾਂ ਹੁਣ ਮੇਰੇ ਕੋਲ ਲੰਬਰ ਤਾਂ ਹੈਗਾ, ਚੁੰਨੀ ਲੜ ਬੰਨਿਆ ਹੋਇਆ ਲੁਕੋ ਕੇ, ਤੇ ਫੋਨ ਲਾ ਕੇ ਆਉਣੀ ਆ ਗਵਾਂਢੀਆਂ ਦੇ ਘਰੋਂ, ਇਹਦੀ ਭਰਾ ਨੂੰ ਸੱਦਦੀ ਆ, ਫੇਰ ਦੇਖੀ ਇਹਦੀ ਮੂੰਹ ਤੇ ਮੈਂ ਬੇਇੱਜ਼ਤੀ ਕਰਦੀ, ਆਈ ਨਹੀਂ ਇਹ ਲੋਟ ਆਉਂਦੀ।
ਲੈ ਲਸਣ ਜੀ ਛਿੱਲਾਂ, ਸਬਜ਼ੀ ਬਣਾਵਾਂ। ਪਤਾ ਹੀ ਨਹੀਂ ਕਿੱਧਰ ਭੱਗ ਗਿਆ ਹੁਣ ਤੁਰਿਆ ਫਿਰਦਾ। ਜੇ ਕੋਈ ਸਬਜ਼ੀ ਚੀਰਨੀ ਹੁੰਦੀ ਹੈ ਉਦੋਂ ਘਰੋਂ ਟੱਪ ਜਾਂਦਾ ਹੈ। ਕੱਲੀ ਜਾਣੀ ਦਾ ਸਾਰਾ ਦਿਨ ਨਹੀਂ ਲੋਟ ਆਉਂਦਾ। ਇੱਥੇ ਖੜ ਕੇ ਛਿੱਲ ਲਾਣੀ ਆਂਗੀ ਨਾ, ਇਧਰ ਮੈਂ ਹਿੱਸਾਂ ਦੀ ਨਿਗਾਹ। ਲੈ ਜੇ ਮੈਂ ਲਸਣ ਛਿੱਲਣ ਲੱਗੀ ਤਾਂ ਫੋਨ ਵੱਜਣ ਲੱਗ ਗਿਆ। ਕਿਹਦਾ ਨੰਬਰ ਹੈ ਨਵਾਂ ਜਿਹਾ? ਚਲ ਚੱਕ ਕੇ ਦੇਖ ਲੈਣੀ ਆ, ਕੋਈ ਤਾਂ ਹੋਊ। ਹੈਲੋ,
ਹੈਲੋ, ਹਾਂ ਹਰਪ੍ਰੀਤ ਬੋਲਦੀ ਆ ਪੁੱਤ।
ਹਾਂ ਹਰਪ੍ਰੀਤ ਬੋਲਦੀ ਆ, ਮਾਸੀ?
ਹਾਂ ਬਈ, ਮੈਂ ਤੇਰੀ ਮਾਸੀ ਬੋਲਦੀ ਆ।
ਮਾਸੀ ਕਿਹੜੇ ਨੰਬਰ ਤੋਂ ਲਾਇਆ ਫੋਨ ਤੇ?
ਮੈਂ ਤਾਂ ਪੁੱਤ ਗੁਆਂਢੀਆਂ ਦੇ ਘਰੋਂ ਲਵਾ ਕੇ ਆਈ ਐ।
ਕੀ ਗੱਲ ਹੋ ਗਈ ਤੇ ਰਾਜਵੀਰ ਕੋਲੋਂ ਕਿਉਂ ਨਹੀਂ ਲਾਇਆ ਤਾਂ ਫੋਨ?
ਉਹਦਾ ਪੁੱਤ ਫਿਰ ਨਾ ਹੀ ਤਾਂ ਮੈਨੂੰ ਲਾ ਕੇ ਦੇਵੇ ਦੇਖ, ਤੇ ਨਾ ਹੀ ਫਿਰ ਦੇਖ ਮੈਂ ਉਹਨੂੰ ਆਖਿਆ, ਮੈਂ ਤਾਂ ਫਿਰ ਨੰਬਰ ਲਿਆਈ ਸੀ ਘਰੋਂ ਬੋਚਕਦੇ ਨੇ ਉਹਦੀ ਚੁੰਨੀ ਨਾਲ ਬੰਨ ਕੇ, ਤੇ ਮੈਂ ਤਾਂ ਹੁਣ ਆਖਿਆ ਗੁਆਂਢੀਆਂ ਦੇ ਘਰੋਂ ਲਾਇਆ, ਤੇ ਮੈਂ ਤਾਂ ਤੈਨੂੰ ਪੁੱਤ ਐ ਫੋਨ ਲਾਉਂਦੀ ਸੀ, ਮੈਂ ਤਾਂ ਬਾਹਲੀ ਔਖੀ ਹੈਗੀ, ਮੈਂ ਤਾਂ ਬਾਹਲਾ ਉਹ ਕਰਦੀ ਐ ਤੰਗ ਰਾਜਵੀਰ।
ਹਾਂ ਅੱਛਾ,
ਹਾਂ, ਮੈਂ ਤਾਂ ਸਾਰਾ ਦਿਨ ਪੁੱਤ ਕੰਮ ਭਾਲਦੀ ਐ, ਗੋਹੇ ਕੂੜੇ ਮੈਥੋਂ ਸਟਿਆਉਂਦੀ ਐ, ਰੋਟੀ ਟੁੱਕ ਮੈਥੋਂ ਪਕਵਾਉਂਦੀ ਐ, ਮਾਲ ਪਸ਼ੂ ਮੈਂ ਸਾਂਭਦੀ ਐ, ਪੁੱਤ ਆਪ ਤਾਂ ਭੋਰਾ ਕੰਮ ਨਹੀਂ ਕਰਦੀ।
ਉਹ ਤਾਂ ਪਤਾ ਹੀ ਹੈ ਮਾਸੀ ਮੈਨੂੰ, ਇੱਥੇ ਕਿਹੜਾ ਉਹਨੇ ਕਦੇ ਡੱਕਾ ਤੋੜਿਆ ਸੀ। ਇੱਥੇ ਮੈਨੂੰ ਤਪਾਉਂਦੀ ਸੀ, ਇੱਥੇ ਹੁਣ ਤੈਨੂੰ ਤਪਾਉਣ ਲੱਗੀ। ਨਾ ਉਹਦਾ ਭਰਾ ਤਾਂ ਐ ਕਹਿੰਦਾ ਸੀ, ਕਹਿੰਦਾ ਮੇਰੀ ਭੈਣ ਤਾਂ ਬਾਹਲੀ ਸੌਖੀ ਵੱਜਦੀ ਆ, ਕਹਿੰਦਾ ਤੂੰ ਹੀ ਤੰਗ ਕਰਦੀ ਸੀ ਉਹਨੂੰ।
ਅੱਛਾ, ਕੋਈ ਨਾ, ਭਰਾ ਨੂੰ ਪਤਾ ਲੱਗ ਜੂ ਪੁੱਤ। ਭਰਾ ਨੂੰ ਇੱਥੇ ਭੇਜ ਮੇਰੇ ਕੋਲੇ, ਦੇਖੀ ਸਹੀ ਅੱਬਾ, ਤੁਸੀਂ ਦੋਨੇ ਆ ਜਾਓ। ਜੇ ਦੋਨਾਂ ਨੇ ਨਹੀਂ ਆਉਣਾ ਤਾਂ ਇਕੱਲੇ ਨੂੰ ਭੇਜ ਇਹਦੇ ਭਰਾ ਨੂੰ ਇੱਥੇ, ਦੇਖੀ ਸਹੀ, ਮੈਂ ਮੂੰਹ ਤੇ ਦੱਸੂ ਇਹਦੀਆਂ ਸਾਰੀਆਂ ਕਰਤੂਤਾਂ।
ਸਮਾਰ ਕੇ ਕਰੀ ਮਾਸੀ, ਦੋਨਾਂ ਦੀ ਭੈਣ ਭਰਾਵਾਂ ਦੀ ਨਾ ਮੂੰਹ ਤੇ ਬਾਹਾ ਕੇ ਬੇਇੱਜ਼ਤੀ ਕਰੀ, ਭਰਾ ਨੂੰ ਵੀ ਇਹਨਾਂ ਨੂੰ ਪਤਾ ਲੱਗੇ ਵੀ ਮੇਰੀ ਭੈਣ ਕੀ ਕੀ ਵਾਅਦੇ ਕਰਦੀ ਐ। ਇੱਥੇ ਮੈਨੂੰ ਤੰਗ ਕਰਦੀ ਸੀ, ਇੱਥੇ ਤੈਨੂੰ ਕਰਨ ਲੱਗੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮੈਂ ਉਹਦੀ ਸੱਸ ਨਰਮ ਐ, ਉਹ ਤਪਾਊਗੀ ਉਹਨੂੰ।
ਪਹਿਲੇ ਪੁੱਤ ਮੈਨੂੰ ਵੀ ਪਤਾ ਹੀ ਸੀ, ਮੈਂ ਕਿਹਾ ਉੱਥੇ ਕਦੋਂ ਹਰਪ੍ਰੀਤ ਨਾਲ ਨੀ ਕੱਟਿਆ, ਮੇਰੇ ਨਾਲ ਕਿੱਥੋਂ ਕੱਟੂਗੀ। ਮੈਂ ਤਾਂ ਪੁੱਤ ਉਹਦੇ ਦੀ ਕਈ ਸਾਲ ਹੋ ਗਏ ਜਮਾ ਨਹੀਂ ਸੀ ਬੋਲੀ, ਹੁਣ ਤਾਂ ਜਮਾ ਕਦੋਂ ਮੈਂ ਜਮਾ ਠਿੱਠ ਹੋ ਗਈ, ਮੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ। ਅੱਜ ਤਾਂ ਮੈਂ ਜਮਾ ਤਪੀ ਨੇ ਫੋਨ ਲਾਏ।
ਆਹੋ ਅਸੀਂ ਲਾਉਂਦਾ ਤਾਂ ਬੰਦਾ ਕੇ ਹੁਣ ਜੀ ਤਾਂ ਕਿਹਦਾ ਕਰਦਾ ਹੁੰਦਾ ਹੈ। ਆਏ ਵਾਰ ਤੂੰ ਮੈਨੂੰ ਜਦੋਂ ਅਸੀਂ ਤੇਰੇ ਕੋਲੇ ਆ ਕੇ ਜਾਂਦੇ ਹਾਂ, ਤੂੰ ਐਂ ਕਹਿ ਨਹੀਂ ਐ ਚੱਲ ਭਾਈ ਜਿਹੇ ਜਾ ਉਹੀ ਗੱਲ ਮਾੜਾ ਮੋਟਾ ਬੋਲਦੀ ਐ, ਇੱਕੋ ਜਿਹੀਆਂ ਹੋ ਜਾਂਦੀਆਂ ਸੱਸ ਨੂੰ ਆ ਲੜ ਕੇ, ਤੇ ਤੂੰ ਐਂ ਕਹਿ ਕੇ ਡੰਗ ਲਾਂਦੀ ਸੀ, ਉਹਦੇ ਨਾਲ ਤਾਂ ਦੱਸੇ ਨਹੀਂ ਸਾਡੇ ਕੋਲੇ।
ਮੈਂ ਭਾਈ ਕੀ ਕਰਾਂ, ਮੈਂ ਜਾਣ ਕੇ ਨੀ ਦੱਸਿਆ। ਮੈਂ ਕਿਹਾ ਚੱਲ ਅਸੀਂ ਤਾਂ ਸੱਸ ਨੂੰ ਹੋ ਜਿਹੀਆਂ ਹੋ ਜਾਂਦੀਆਂ। ਇਹ ਮੈਂ ਕਿਹਾ ਐਂ ਆਖਣਗੇ ਵੀ ਪਤਾ ਨੀ ਵੀ ਜਾਣ ਕੇ, ਮੈਂ ਕਿਹਾ ਇਹ ਗੱਲ ਵੀ ਆਖੂ ਵੀ ਜਾਣ ਕੇ ਪਤਾ ਨੀ ਮੇਰੀ ਭੈਣ ਦੀਆਂ ਜਾਣ ਕੇ ਵੀ ਚੁਗਲੀਆਂ ਕਰਦੀ ਆ। ਮੈਂ ਤਾਂ ਬਾਹਲਾ ਓਲਾ ਰੱਖਿਆ ਸੀ, ਮੈਂ ਤਾਂ ਭਾਈ ਹੁਣ ਤੱਕ ਇਹਦਾ ਇੰਨਾ ਓਲਾ ਰੱਖਿਆ ਭਾਈ, ਪਰ ਮੈਂ ਹੁਣ ਨੀ ਓਲਾ ਰੱਖਦੀ ਇਹਦਾ।
ਲੈ ਮਾਸੀ, ਕਿੰਨਾ ਕੁ ਚਿਰ ਝੱਲੀ ਜਾਊ ਬੰਦਾ? ਉਹੀ ਗੱਲ, ਮੂਹਰੇ ਕੰਧ ਤਾਂ ਹੈ ਨਹੀਂ, ਬੰਦਾ ਹੀ ਹੈ ਮੂਹਰੇ। ਮੈਂ ਬਥੇਰਾ ਝੱਲੀਆਂ ਇਹਦੀਆਂ। ਐਂ ਕਰ ਹੁਣ ਤੂੰ ਤਾਂ ਇਹਨੂੰ ਸਿੱਧੀ ਕਰ ਦੇ, ਮੈਂ ਤਾਂ ਨਹੀਂ ਕਰ ਸਕਦੀ ਸੀ। ਇਹਦੇ ਭਰਾ ਨੂੰ ਭੇਜਦੀ ਆਂ, ਸਮਾਰ ਕੇ ਕਰੀ ਭੈਣ ਭਰਾਵਾਂ ਦੀ ਬੇਇੱਜ਼ਤੀ, ਇਹਦੇ ਭਰਾ ਨੂੰ ਵੀ ਪਤਾ ਲੱਗੇ ਵੀ ਮੇਰੀ ਭੈਣ 'ਚ ਹੀ ਘਾਟਾਂ ਸੀ, ਮੇਰੇ 'ਚ ਨਹੀਂ।
ਨਾ ਨਾ, ਨਾਲੇ ਇਹਨੂੰ ਪਤਾ ਲੱਗ ਜੂ ਵੀ ਕੀ ਚ ਕਸੂਰ ਹੈ, ਵੀ ਬੁੜੀ ਚ ਕਸੂਰ ਹੈ ਕਿ ਮੇਰੀ ਭੈਣ ਚ ਕਸੂਰ ਹੈ, ਰਾਜਵੀਰ ਚ।
ਹਾਂ
ਕਦੋਂ ਕੰਨੀ ਸੁਣੀਆਂ ਨੇ ਇਹਨੇ, ਅੱਖੀ ਦੇਖੀਆਂ, ਇਹਨੂੰ ਫੇਰ ਪਤਾ ਲੱਗੂਗਾ ਗਾ ਮੁੰਡੇ ਨੂੰ।
ਆਹੋ, ਨਾਲੇ ਉਹੀ ਗੱਲ, ਕਾਹਦਾ ਘਾਟਾ ਹੈ ਮਾਸੀ? ਚੰਗਾ ਖਾਂਦੀ ਐ, ਚੰਗਾ ਪੀਂਦੀ ਐ, ਇਹ ਤੋਂ ਰਾਜ ਵੀ ਨਹੀਂ ਕਰਿਆ ਜਾਂਦਾ।
ਉਹੀ ਗੱਲ ਪੁੱਤ, ਮੈਂ ਤਾਂ ਕਿਤੇ ਆਪਦੇ ਕਿਤੇ ਤੇੜ ਸਿਰ ਨਹੀਂ ਲਿਆ ਕੇ ਦਿੱਤੇ। ਇਹ ਸੌਂਕਾ ਪਹਿਲੀਆਂ ਚ ਤਾਂ ਗਰਮੀ ਵਾਲੇ ਲਿਆਉਂਦੀ ਆ, ਪਹਿਲੀਆਂ ਚ ਸਿਆਲ ਵਾਲੇ ਲਿਆਉਂਦੀ ਆ। ਤੇ ਕੰਮ ਕਰਨਾ ਨੀ, ਮੰਦਾ ਬੋਲਣਾਗਾ, ਚੰਗਾ ਖਾਣਾਗਾ।
ਆਹੋ ਉਹ ਤਾਂ ਹੈ ਹੀ ਮਾਸੀ। ਚੱਲ ਕੋਈ ਨੀ ਮਾਸੀ, ਤੂੰ ਕੱਟ ਫੋਨ, ਮੈਂ ਇਹਦੇ ਭਰਾ ਨਾਲ ਗੱਲ ਕਰਕੇ ਹੁਣੀ ਭੇਜਦੀ ਆ।
ਚੰਗਾ ਭਾਈ, ਭੇਜੀ। ਚੰਗਾ।
ਚੰਗਾ ਨਾ, ਮੈਂ ਭੇਜ ਦੂੰ ਮਾਸੀ ਲਾਜ਼ਮੀ ਜ਼ਰੂਰ।
ਠੀਕ ਆ, ਠੀਕ ਆ ਭਾਈ।
ਚੰਗਾ। ਲੈ ਕਹਿੰਦਾ ਸੀ ਨਾ ਕਿ ਮੇਰੀ ਭੈਣ ਤਾਂ ਸੁਰਨ ਸੁਰਨ ਬਾਦੀ ਹੈ, ਮੇਰੀ ਭੈਣ ਤਾਂ ਬਾਹਲੀ ਸੌਖੀ ਹੈ। ਆ ਹੁਣ ਪਤਾ ਲੱਗੂ ਭੈਣ ਦਾ, ਭੈਣ ਨੇ ਜਦੋਂ ਬੇਇੱਜ਼ਤੀ ਕਰਾਈ ਤੇਰੀ। ਵਗ ਜਾ ਭੈਣ ਕੋਲੇ। ਮੈਂ ਤਾਂ ਐਂ ਕਹਿ ਨਹੀਂ ਆ ਵੀ ਰਾਜਵੀਰ ਦੀ ਸੱਸ ਨੇ ਫੋਨ ਕੀਤਾ, ਸਾਰੀ ਗੱਲ ਤਾਂ ਮੈਂ ਦੱਸਦੀ ਨਹੀਂ, ਫਿਰ ਤਾਂ ਇਹਨੇ ਜਾਣੀ ਨਹੀਂ, ਆਖੂਗਾ ਮੈਂ ਨਹੀਂ ਜਾਂਦਾ ਵੀ ਲੜੀਆਂ ਹੋਣਗੀਆਂ। ਐਂ ਕਹਿ ਦੂੰ ਵੀ ਬੁੜੀ ਨੇ ਐ ਫੋਨ ਕੀਤਾ ਵੀ ਖੜਾ ਤਾਂ ਖੜਾ, ਬੈਠਾ ਤਾਂ ਬੈਠਾ, ਉਹਦਾ ਭਰਾ ਛੇਤੀ ਆ ਜੇ ਭਈ ਸਾਨੂੰ ਤਾਂ ਜ਼ਰੂਰੀ ਕੰਮ ਹੈ, ਵੀ ਉਹ ਤਾਂ ਤੈਨੂੰ ਉੱਥੇ ਜਾ ਕੇ ਪਤਾ ਲੱਗੂ।
ਆ ਬੁੜੀ ਜੀ ਫੇਰ ਪਤਾ ਨਹੀਂ ਕਿੱਧਰ ਟੱਪ ਗਈ, ਸੰਨੀ ਤਾਂ ਪਾ ਗਈ ਤੇ ਗੋਹਾ ਚੱਕਿਆ ਨਹੀਂ ਹੈਗਾ, ਐਂ ਤਰ ਜਾਂਦੀ ਐ ਮਿੰਟ 'ਚ ਦੀ ਪਤਾ ਨਹੀਂ ਕਿੱਧਰ। ਲੈ ਆ ਆਉਂਦੀ ਐ। ਨਾ ਬੁੜਕੇ, ਤੂੰ ਕਿੱਥੇ ਗਈ ਸੀ? ਤੈਨੂੰ ਮੈਂ ਕਿੰਨੇ ਵਾਰੀ ਕਹਿਤਾ ਵੀ ਆ ਗੋਹਾ ਚੱਕ ਦੇ, ਗੋਹਾ ਚੱਕ ਦੇ, ਮੱਛਰ ਖਾ ਜੂਗਾ ਮੈਂ ਸਾਨੂੰ।
ਭਾਈ ਤੈਨੂੰ ਬੋਲਣ ਦੀ ਮਾੜੀ ਮੋਟੀ ਮੱਤ ਹੈਗੀ ਆ ਕਿ ਹੈ ਹੀ ਨਹੀਂ, ਕਿ ਦਿੱਤੀ ਆ ਤੇਰੇ ਮਾਂ ਪਿਓ ਨੇ, ਕਿ ਤੈਨੂੰ ਜਮੀ ਨੀ ਕੋਈ ਮੱਤ ਦਿੱਤੀ?
ਮੈਨੂੰ ਤਾਂ ਜਿੰਨੀ ਕੁ ਮੱਤ ਹੈਗੀ ਸੀ ਮੈਂ ਤਾਂ ਵਰਤ ਲਈ, ਪਰ ਤੂੰ ਉਹੀ ਗੱਲ ਜਿਹੜੀ ਮੱਤ ਮ, ਕਹਿੰਦੀ ਆ ਤੂੰ ਉਸ ਮੱਤ ਤੇ ਆਖੇ ਨਹੀਂ ਨਾ ਲੱਗਦੀ। ਤੈਨੂੰ ਕਿੰਨੇ ਹੀ ਬੀਬੀ ਕਹਿ ਲਾਂ, ਕਿੰਨੇ ਹੀ ਤੈਨੂੰ ਉਹੀ ਗੱਲ ਤਾਈ ਕਹਿ ਲਾਂ, ਚਾਚੀ ਕਹਿ ਲਾਂ, ਕੁਛ ਵੀ ਕਹਿ ਲਾਂ, ਤੇਰੇ ਤਾਂ ਗੱਲ ਕੋਲ ਦੀ ਨਹੀਂ ਲੰਘਦੀ ਹੈਗੀ।
ਅੱਛਾ ਬੁੜ ਗਏ, ਜੇ ਬੁੜ ਗਏ ਤਾਂ ਕਹਿ ਨਹੀਂ ਸਕਣ ਬੀਬੀ ਤਾਂ ਨਹੀਂ ਆਖ ਨਹੀਂ ਸਕਣ, ਬੇਬੇ ਕਹਿ ਦਿਆ ਕਰ।
ਹੋਰ ਕਿਤੇ ਨੂੰ ਹੁਣ ਮਟਿਆਰ ਕਹਾਂ, ਬੁੜੀ ਨੂੰ ਬੁੜੀ ਕਹੂੰਗੀ।
ਅੱਛਾ ਜੇ ਕੋਈ ਬੁੜਾ ਤਾਂ ਬੁੜਾ ਕਹੀ ਕੀ ਬੁਲਾਉਣਾ ਵੀ ਗੋਹਾ ਸਿੱਟਣਾ ਹੈ।
ਮੈਨੂੰ ਨਹੀਂ ਬਾਹਲੀਆਂ ਗੱਲਾਂ ਦਾ ਪਤਾ, ਜੇ ਤਾਂ ਕਰਨਾ ਕੰਮ ਤਾਂ ਸਿੱਧੀ ਹੋ ਕੇ ਕਰ ਲਾ, ਹਾਂ ਲੁੱਚਪਣੇ ਜੇ ਨਾ ਕਰਿਆ ਕਰ।
ਕੀ ਗੱਲ ਕਿਉਂ ਭਾਈ ਲੁੱਚਪਣੇ ਕਰਦੇ ਨੇ? ਮੈਂ ਰੋਜ਼ ਹੀ ਕੰਮ ਕਰਦੀ ਹਾਂ, ਅੱਜ ਕੀ ਕੋਈ ਪਹਿਲਾ ਦਿਨ ਆਂਗਾ?
ਤੂੰ ਤਾਂ ਟਾਲੇ ਮਾਰਦੀ ਫਿਰਦੀ ਆ, ਕਦੇ ਤਾਂ ਇੱਧਰ ਟੱਪ ਜਾਂਦੀ ਆ, ਕਦੇ ਇੱਧਰ ਟੱਪ ਜਾਂਦੀ ਆ, ਮੈਂ ਤਾਂ ਬਿਮਾਰ ਹੋਈ ਪਈ ਆ।
ਸਾਰਾ ਦਿਨ ਮੈਥੋਂ ਭਾਲਦੀਆਂ ਕੰਮ ਵੀ ਬਸ ਮੈਂ ਤਾਂ ਪਈ ਰਹਾਂ ਤੇ ਬਸ ਮੈਨੂੰ ਤਾਂ ਬੈਠੀ ਨੂੰ ਪਈ ਨੂੰ ਪੂਜੀ ਜਾਇਆ ਕਰ।
ਇੱਧਰ ਗੱਲ ਸੁਣ ਲੈ ਮੇਰੀ, ਇੱਥੇ ਧਰ ਲੈ ਚੁੱਲ੍ਹਾ ਤੇ ਆਪਣੀਆਂ ਦੋ ਰੋਟੀਆਂ ਲਾ ਕੇ ਖਾ ਲਿਆ ਕਰ, ਇੱਧਰ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਚੱਲ ਕੋਈ ਨਾ ਭਾਈ, ਉਹਦਾ ਚੁੱਲ੍ਹਾ ਤਾਂ ਮੌਕਾ ਦੱਸੂਗਾ ਵੀ ਕੀ ਬਣਦੀ ਆ ਗੱਲ।
ਆਹੋ ਮੌਕੇ ਨੇ ਦੱਸਦਾ ਤੈਨੂੰ, ਮੈਂ ਹੀ ਦੱਸਦਾ ਇੰਨੇ ਹੀ ਬਥੇਰਾ, ਹੋਰ ਤੈਨੂੰ ਮੌਕਾ ਦੱਸੂਗਾ ਹੁਣ।
ਚੱਲ ਕੋਈ ਨਾ, ਇਹ ਤਾਂ ਤੇਰੀ ਜੀਭ ਰਹਿਣੀ ਨਹੀਂ ਅੱਡ ਹੋਣਾ ਤਾਂ ਕਹਿ ਤੂੰ ਕਹਿਨੀ ਆ ਨਾ, ਇਹ ਤਾਂ ਤੇਰੀ ਜੀਭ ਰਹਿਣੀ ਨਹੀਂ, ਮੈਂ ਤੈਨੂੰ ਦੱਸਾਂ ਗੱਲ।
ਆਪਦਾ ਆਟਾ ਮੋਟਾ ਲਿਆ। ਉਹ ਕੋਈ ਨੀ ਕੋਈ ਨੀ, ਵਾਧੂ ਸਾਰਾ ਕੁਝ ਹੋ ਜਾਂਦਾ ਹੁੰਦਾ। ਤੇ ਇੱਧਰ ਮੇਰੇ ਚੁੱਲ੍ਹੇ ਤੇ ਤੇ ਮੇਰੇ ਘਰੇ ਆਉਣ ਦੀ ਲੋੜ ਨਹੀਂ, ਇੱਥੇ ਰੋਟੀਆਂ ਲਾ ਲੈ ਚਾਰ ਤੇ ਖਾ ਲੈ ਤੇ ਐਂ ਦੀ ਲੰਘ ਜਾ ਕਰ ਆਪਦਾ।
ਤੇਰਾ ਤਾਂ ਮੈਂ ਇੱਧਰ ਹੀ ਜਾਊਂਗੀ ਤੇ ਇੱਧਰ ਹੀ ਚੁੱਲ੍ਹੇ ਤੇ ਤੇਰੇ ਨਾਲ ਹੀ ਰੋਟੀਆਂ ਖਾਊਂਗੀ ਤੇ ਪਕਾਊਂਗੀ, ਇੰਨੇ ਤਾਂ ਦੇਖੀ ਜਾਊ ਫਿਰ ਕੀ ਬਣਦੀ ਆ।
ਮੈਂ ਤਾਂ ਪਕਾਈਆਂ ਨਹੀਂ ਹੈਗੀਆਂ ਰੋਟੀਆਂ, ਤੇ ਆਪਦੀਆਂ ਲਾ ਕੇ ਖਾ ਲੈ, ਮੈਂ ਤਾਂ ਆਪਦੇ ਜੋਗਰਾ ਦਲੀਆ ਬਣਾ ਕੇ ਖਾਣੀ ਆ। ਆ ਗਈ ਰੋਟੀਆਂ ਵਾਲੀ।
ਚੱਲ ਕੋਈ ਨਾ, ਉਹ ਤਾਂ ਮੌਕਾ ਦੱਸੂਗਾ ਅੱਡ ਕਰੇਂਗੀ ਕਿ ਕੋਈ ਕੀ ਕਰੇਂਗੀ, ਤਕਲੇ ਤੋਂ ਬਾਹਰ ਰਹਿ ਜਾਣਗੇ, ਤੇਰੇ ਚ ਨਹੀਂ ਰਹਿਣੇ। ਚੱਲ ਕੋਈ ਨਾ, ਕਰਿਆ ਤੇਰੇ ਭਰਾ ਨੂੰ ਵੀ ਫੋਨ ਕਰਕੇ ਆਈ ਆ, ਆ ਜਾਣ ਦੇ ਅੱਜ ਸਹੀ ਤੇਰੀ ਕਰਤੂਤਾਂ ਨਾ ਸਾਰੀਆਂ ਮੂੰਹ ਤੇ ਦੱਸੂ, ਤੂੰ ਫੇਰ ਹੀ ਲੋਟ ਆਵੇਂਗੀ ਕਿ ਤੂੰ ਮੈਨੂੰ ਅਵਾ ਤਵਾ ਬੋਲਦੀ ਆ।
ਹਰਪ੍ਰੀਤ ਪਤਾ ਨਹੀਂ ਕੀ ਬੋਲੀ ਜਾਂਦੀ ਹੈ ਬਾਹਰ।
ਫੋਨ ਤੇ ਗੱਲਾਂ ਕਰਕੇ ਆਈ ਆਂ ਮੈਂ ਤਾਂ ਮਾਸੀ ਨਾਲ, ਮਾਸੀ ਦਾ ਫੋਨ ਸੀਗਾ,
ਕਿਹੜੀ ਮਾਸੀ ਦਾ ਫੋਨ ਸੀਗਾ?
ਰਾਜਵੀਰ ਦੀ ਸੱਸ ਦਾ।
ਅੱਛਾ ਅੱਛਾ, ਉਹਲੇ ਮੈਂ ਤਾਂ ਕਦੇ ਵਿਚਾਰੀ ਨੂੰ ਫੋਨ ਹੀ ਨਹੀਂ ਸੀਗਾ ਲਾਇਆ, ਤੂੰ ਵਧੀਆ ਹੀ ਫੋਨ ਲਾ ਲਿਆ, ਖੈਰ ਸੁੱਖ ਪੁੱਛ ਲਈ ਉਹ ਹਨਾ।
ਆਹੋ, ਗਵਾਂਢੀਆਂ ਦੇ ਜਾ ਕੇ ਲਾਇਆ ਸੀ। ਲੈ ਮੈਂ ਕਿੱਥੇ ਲਾਇਆ ਵਿਚਾਰੀ ਨੂੰ ਫੋਨ, ਉਹਨੇ ਆਪ ਲਾਇਆ ਗਵਾਂਢੀਆਂ ਨੇ।
ਉਹਨੇ ਆਪ ਲਾਇਆ ਵਿਚਾਰੀ ਨੇ,
ਤੈਨੂੰ ਦੱਸੀ ਤਾਂ ਜਾਂਦੀ ਆ ਵੀ ਉਹ ਵੀ ਗਵਾਂਢੀਆਂ ਦੇ ਜਾ ਕੇ ਲਾਇਆ।
ਫਿਰ ਕਿਵੇਂ ਖੈਰ ਸੁੱਖ ਸੀਗੀ?
ਖੈਰ ਸੁੱਖ ਕਿੱਥੇ, ਉਹਨੇ ਬੁੜੀ ਨੇ ਐ ਕਿਹਾ ਵੀ ਭਾਈ ਉਹਦਾ ਭਰਾ ਬੈਠਾ ਤਾਂ ਬੈਠਾ, ਖੜਾ ਤਾਂ ਖੜਾ, ਛੇਤੀ ਮੇਰੇ ਕੋਲੇ ਆ ਜਾਓ, ਜ਼ਰੂਰੀ ਕੰਮ ਹੈ। ਮੈਨੂੰ ਨਹੀਂ ਪਤਾ ਕੀ ਕੰਮ ਹੈ ਇਹੋ ਜਿਹਾ ਬੁੜੀ ਨੂੰ।
ਉਹ ਮੈਨੂੰ ਸੱਦਿਆ ਮਾਸੀ ਨੇ?
ਹਾਂ, ਤੈਨੂੰ ਸੱਦਿਆ। ਉਹ ਤਾਂ ਕਹਿੰਦੀ ਸੀ ਦੋਨੇ ਜਾਣੇ ਆ ਜਾਓ। ਮੈਂ ਆਖਿਆ ਮਾਸੀ ਘਰੇ ਨਹੀਂ ਲੋਟ ਆਉਂਦਾ, ਇਹਦੇ ਭਰਾ ਨੂੰ ਇਕੱਲੇ ਨੂੰ ਭੇਜ ਦੂੰਗੀ।
ਉਹ ਤੂੰ ਕੰਮ ਤਾਂ ਪੁੱਛ ਰਹੀ ਮਾਸੀ ਨੂੰ ਕੀ ਕੰਮ ਸੀਗਾ, ਮੈਂ ਹੁਣ ਕੀ ਕਰੂੰਗਾ ਜਾ ਕੇ?
ਲੈ ਕੀ ਕਰੇਗਾ ਜਾ ਕੇ, ਜਦੋਂ ਸੱਦਿਆ ਤੇ ਜਾਣਾ ਪਊ। ਆਪਾਂ ਨੂੰ ਕੀ ਪਤਾ ਹੈ ਹੁਣ, ਜਦੋਂ ਰਾਜਵੀਰ ਨੇ ਤਾਂ ਫੋਨ ਨਹੀਂ ਕਰਿਆ, ਨਾ ਰਾਜਵੀਰ ਨੇ ਕੁਛ ਦੱਸਿਆ, ਉਹਦੀ ਸੱਸ ਨੇ ਜਿਹੜਾ ਗਵਾਂਢੀਆਂ ਨੇ ਜਾ ਕੇ ਫੋਨ ਲਾਇਆ, ਜੇ ਕੋਈ ਗੱਲ ਹੋਊ ਫੇਰ ਹੀ ਲਾਇਆ।
ਉਹ ਤੂੰ ਤਾਂ ਨਾ ਐਵੇਂ ਸਾਰਾ ਦਿਨ ਮਾੜੀਆਂ ਸੋਚਦੀ ਰਹਿੰਦੀ ਐ।
ਹੂੰ।
ਤੂੰ ਐਂ ਹਿਸਾਬ ਲਾ ਵੀ ਕੀ ਗੱਲ ਹੋ ਸਕਦੀ ਐ, ਮਾਸੀ ਨੇ ਕਿਵੇਂ ਸੱਦਿਆ, ਕੋਈ ਖੈਰ ਹੀ ਹੋਵੇ ਤਾਂ ਚੰਗਾ ਹੈ ਹਨਾ।
ਹੁਣ ਦੇਖ ਮੈਨੂੰ ਤਾਂ ਇੰਨਾ ਮਾਸੀ ਨੇ ਦੱਸਿਆ ਨਹੀਂ। ਮਾਸੀ ਕਹਿੰਦੀ ਵੀ ਭਾਈ ਉਹਦੇ ਭਰਾ ਨੂੰ ਭੇਜ ਦੇ, ਭਾਵੇਂ ਦੋਨੇ ਜਾਣੇ ਆ ਜਾਓ, ਤੇ ਮੈਂ ਕਿਹਾ ਚੱਲ ਮਾਸੀ ਕੱਲਾ ਆਉਂਦਾ ਉਹ, ਮੈਨੂੰ ਕੀ ਪਤਾ ਹੁਣ, ਉਹ ਤਾਂ ਤੇਰੀ
ਉਹ ਤੂੰ ਮਾੜਾ ਮੋਟਾ ਤਾਂ ਪੁੱਛਣਾ ਹੀ ਸੀਗਾ, ਹੁਣ ਤੂੰ ਤਾਂ ਬੁੜੀਆਂ ਵਾਲੀ ਗੱਲ ਕਰੀ ਜਾਂਦੀ ਐ ਉਹੀ। ਹੁਣ ਮਾਸੀ ਨੂੰ ਕੋਈ ਤਾਂ ਮਾੜੀ ਮੋਟੀ ਗੱਲ ਪੁੱਛਦੀ, ਹਿੰਟ ਹੀ ਲੈ ਲੈਂਦੀ ਮਾੜਾ ਜਿਹਾ।
ਹਿੰਟ ਤਾਂ ਲੈਤੀ ਐ, ਹਿੰਟ ਦਾ ਤਾਂ ਮੈਨੂੰ ਵੀ ਪਤਾ ਹੀ ਐ, ਤੇਰੀ ਭੈਣ ਦਾ ਵੀ ਕਹੇ ਜੀ ਐ ਤੇਰੀ ਭੈਣ, ਤੈਨੂੰ ਵੀ ਪਤਾ ਲੱਗ ਜੂ ਜਾ ਕੇ।
ਅੱਛਾ ਅੱਛਾ, ਉਹ ਮੈਂ ਸਮਝ ਗਿਆ, ਉਹ ਤੇਰੀ ਦਾ ਸਾਰਾ ਦਿਨ ਤਾਰ ਉੱਥੀ ਵੱਜਦੀ ਰਹਿੰਦੀ ਐ।
ਆਹੋ, ਕਹਿਤਾ ਉਹ ਕੁਛ ਮਾਸੀ ਨੂੰ। ਹਾਂ, ਤਾਰ ਤਾਂ ਹੁਣ ਵੱਜੂਗੀ।
ਫਿਰ ਤੈਨੂੰ ਕੁਝ ਦੱਸਿਆ ਮਾਸੀ ਨੇ? ਫਿਰ ਤੂੰ ਮੇਰੇ ਕੋਲੇ ਝੂਠ ਬੋਲਦੀ ਐ, ਕੁਝ ਦੱਸਿਆ ਹੋਊਗਾ।
ਨਹੀਂ ਦੱਸਿਆ ਮਾਸੀ ਨੇ, ਮੇਰੇ ਕੋਲ ਤਾਂ ਕੁਛ ਨਹੀਂ ਦੱਸਿਆ ਮਾਸੀ ਨੇ, ਤਾਂ ਐ ਕਹਿ ਵੀ ਭਾਈ ਇਹਦੇ ਭਾਈ ਨੂੰ ਭੇਜ ਦੇ ਛੇਤੀ ਤੇ ਤੂੰ ਵਗ ਜਾ।
ਚੱਲ ਮਾਸੀ ਨਾਲ ਗੱਲ ਹੋਈ ਐ, ਫਿਰ ਤੂੰ ਹੀ ਵਗ ਜਾ, ਮੈਥੋਂ ਨਹੀਂ ਜਾਇਆ ਜਾਂਦਾਗਾ।
ਐ ਕਿਵੇਂ ਵਗ ਜਾ? ਜਾਣਾ ਤਾਂ ਤੈਨੂੰ ਪਊਗਾ, ਖੜਾ ਹੋ ਜਾ, ਮੈਂ ਤੈਨੂੰ ਦੱਸਾਂ, ਆ ਇੱਧਰ ਮੋਟਰਸਾਈਕਲ ਕੱਢ।
ਤੂੰ ਜਾਏਂਗੀ ਨਾਲ, ਫਿਰ ਕੱਲਾ ਨਹੀਂ ਮੈਂ ਜਾਂਦਾ।
ਨਾ ਮੈਂ ਨਹੀਂ ਜਾਂਦੀ, ਉਹਨੇ ਤੈਨੂੰ ਸੱਦਿਆ ਕੱਲੇ ਨੂੰ, ਹੁਣ ਘਰੇ ਕਿਵੇਂ ਸਰੂ? ਧਾਰਾਂ ਵੀ ਕੱਢਣੀਆਂ, ਰੋਟੀ ਟੁੱਕ ਵੀ ਬਣਾਉਣਾ, ਘਰੇ ਕੰਮ ਵੀ ਪੈਣ, ਉਹ ਤੂੰ ਕਰ ਦੇਗਾ।
ਤੂੰ ਤਾਂ ਮੈਨੂੰ ਭੇਜ ਕੀ ਰਹੇਂਗੀ।
ਐ ਕਰੀ, ਘਰ ਦੇ ਕੰਮ ਕਰ ਲਿਆ ਕਿ ਮੈਂ ਨਾਲ ਵਗ ਚੱਲਦੀ ਆ।
ਕਾਇ ਦਿਨ ਹੋ ਗਏ ਤੈਨੂੰ ਕਹਿੰਦੀ ਨੂੰ, ਤੂੰ ਗਿਆ ਨਹੀਂ ਹੈਗਾ, ਭੈਣ ਨੂੰ ਤੂੰ ਫੋਨ ਨਹੀਂ ਕੀਤਾ।
ਹਾਂ, ਤੇ ਫਿਰ ਲਾ ਲਾ ਨਾ ਫੋਨ, ਤੇਰੀ ਭੈਣ ਸੀ।
ਉਹ ਮਾੜਾ ਮੋਟਾ ਕੋਈ ਗੱਲ ਤਾਂ ਪੁੱਛ ਲੈਂਦੀ ਵੀ ਕੀ ਗੱਲ ਸੀ, ਹੁਣ ਮੈਂ ਜਾਵਾਂ ਕਿਵੇਂ?
ਉਹ ਗੱਲ ਦਾ ਮੈਂ ਤੈਨੂੰ ਦੱਸੀ ਤੇ ਜਾਨੀ ਆ, ਜਾ ਕੇ ਪਤਾ ਲੱਗ ਜੂ ਤੈਨੂੰ। ਐ ਕਿਉਂ ਡਰਦਾ ਐ ਜਿਵੇਂ ਕਿਤੇ ਭੈਣ ਕੋਲੇ ਗਏ ਹੀ ਨਹੀਂ ਹੁੰਦਾ ਪਹਿਲਾਂ?
ਉਹ ਡਰ ਤਾਂ ਇਸ ਗੱਲ ਦਾ ਮੈਨੂੰ ਵੀ ਜਿਹੜੀ ਮਾਸੀ ਨੇ ਗੱਲ ਨਹੀਂ ਦੱਸੀ, ਹੁਣ ਗੱਲ ਪਤਾ ਨਹੀਂ ਕੀ ਹੋਊਗੀ।
ਤੂੰ ਚੁੱਪ ਕਰਕੇ ਨਾ ਮੋਟਰਸਾਈਕਲ ਚੱਕ ਤੇ ਵਗ ਜਾ, ਗੱਲ ਦਾ ਤਾਂ ਤੈਨੂੰ ਉੱਥੇ ਜਾ ਕੇ ਪਤਾ ਲੱਗੂਗਾ। ਜਿਵੇਂ ਤੈਨੂੰ ਗੱਲ ਦੱਸਦਾ ਨਹੀਂ ਵੀ ਤੇਰੀ ਭੈਣ ਲੜੀ ਆ ਮਾਸੀ ਨਾਲ, ਤੂੰ ਕਦੇ ਵੀ ਨਹੀਂ ਸੀ ਜਾਂਦਾ। ਕਹਿੰਦਾ ਨਾ ਇਹੋ ਜਿਹੇ ਵੇਲੇ ਨਹੀਂ ਮੈਂ ਜਾਂਦਾ, ਮੈਂ ਤਾਂ ਤੜਕੇ ਜਾਊਂਗਾ। ਤੈਨੂੰ ਉੱਥੇ ਜਾ ਕੇ ਪਤਾ ਲੱਗੂ।
ਲੈ ਰੋਟੀ ਖਾਵਾਂ ਜਾ ਕੇ, ਉਹ ਤੋਂ ਮੰਗਦੀ ਹੈਗੀ।
ਇੱਧਰ ਗਾਂ ਕਿੱਧਰ ਆਈ ਨਹੀਂ, ਇੱਥੋਂ ਗਾਂ ਨਹੀਂ ਜਾਣਾ।
ਕੀ ਗੱਲ ਹੈ ਭਾਈ, ਗਾਂਹ ਕਿਉਂ ਨਹੀਂ ਜਾਣਾ? ਮੇਰਾ ਘਰ ਵਾਲਾ ਸਭ ਕੁਝ ਹੀ ਮੇਰਾ, ਅੱਜ ਤੂੰ ਮੈਨੂੰ ਕਹਿੰਦੀ ਕਿ ਗਾਹਾਂ ਨਹੀਂ ਜਾਣਾ, ਕੀ ਗੱਲ ਕਿਉਂ?
ਕੀ ਚਾਹੀਦਾ ਤੈਨੂੰ ਇੱਥੇ ਹੀ ਦੱਸ ਦੇ ਮੈਨੂੰ।
ਰੋਟੀ ਦੇ ਭਾਈ, ਮੈਂ ਤਾਂ ਰੋਟੀ ਖਾਣੀ ਐ।
ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਮੈਂ ਰੋਟੀ ਨਹੀਂ ਬਣਾਈ ਹੈਗੀ, ਮੈਂ ਤਾਂ ਬਿਮਾਰ ਹੋਈ ਪਈ ਆ, ਨਹੀਂ ਮੈਥੋਂ ਰੋਟੀ ਪੱਕੇ।
ਅੱਛਾ ਤੇ ਫਿਰ ਭਾਈ ਤੂੰ ਕਿੱਥੇ ਖਾਵੇਂਗੀ?
ਨਾ ਬੁੜਗੇ ਤੇਰੇ ਕੀ ਹੱਥ ਦੁਖਦੇ ਆ, ਤੂੰ ਦੋ ਰੋਟੀਆਂ ਨਹੀਂ ਲਾ ਸਕਦੀ ਆਪਦੀਆਂ?
ਆਏ ਭਾਈ ਦੋ ਰੋਟੀਆਂ ਮੈਂ ਕਿਵੇਂ ਲਾ ਲਾਂ? ਕਿਤੇ ਕੋਈ ਚੁੱਲ੍ਹਾ ਵੀ ਧਰੂੰਗੀ, ਕੋਈ ਕਿਤੇ ਟਿਕਾਣਾ ਬਣਾਉਂਗੀ, ਫੇਰ ਹੀ ਪਕਾਉਂਗੀ।
ਇੱਥੇ ਧਰ ਲੈ ਚੁੱਲ੍ਹਾ, ਚੁੱਲ੍ਹੇ ਦੀ ਕਿੱਡੀ ਕੁ ਵੱਡੀ ਗੱਲ ਆ।
ਇੱਥੇ ਮੈਂ ਪਸ਼ੂਆਂ 'ਚ ਧਰ ਲਾ, ਹਾਂ ਇੱਥੇ ਹਾਂ ਰੇਤੇ 'ਚ।
ਨਾ ਪਸ਼ੂ ਤੈਨੂੰ ਕੀ ਖਾਂਦੇ ਨੇ, ਇੱਧਰ ਨਾ ਆਇਓ ਹੀ ਹੈ ਨਹੀਂ ਰੋਟੀ ਰੋਟੀ।
ਨਾ ਫਿਰ ਤੂੰ ਧਰ ਲੈ, ਮੈਨੂੰ ਆਦੀਆਂ ਕਿ ਰੇਤੇ 'ਚ ਧਰ ਲੈ, ਤੂੰ ਧਰ ਲੈ, ਮੈਂ ਉੱਥੇ ਪਕਾ ਲਿਆ ਕਰੂ ਪੱਕੇ ਥਾਂ 'ਚ।
ਆ ਜਿਹੜੀਆਂ ਲਿਹਾਜਣਾ ਦਾ ਪਤਾ ਲੈਣ ਜਾਂਦੀ ਆ ਨਾ ਬਿਮਾਰਾਂ ਦਾ, ਉਹਨਾਂ ਦੇ ਘਰੇ ਜਾ ਕੇ ਖਾਇਆ ਜਾ।
ਉੱਥੇ ਤਾਂ ਖਾ ਆਉਂਗੀ, ਲੈ ਜਾਂ ਤੇਰੇ ਵਾਂਗੂ ਤਾਂ ਫਿਰ ਐਂ ਜਵਾਬ ਨਹੀਂ ਦਿੰਦੀਆਂ, ਲੈ ਜਣਾ ਤੋੜ ਕੇ ਵਧੀਆ ਰੋਟੀ ਦੇਣਗੀਆਂ।
ਮੇਰੀ ਤਾਂ ਤੈਨੂੰ ਪਰਵਾਹ ਨਹੀਂ ਹੈਗੀ ਵੀ ਬਿਮਾਰ ਹੋਈ ਪਈ ਆ, ਲੋਕਾਂ ਦੇ ਪਤਾ ਹੀ ਲੈਣ ਦੀ ਹੋਈ ਪਈ ਆ, ਉਧਰ ਹੀ ਖਾਇਆ ਜਾ ਕੇ, ਜਾਂ ਹੈ ਨਹੀਂ ਰੋਟੀ ਰੋਟੀ।
ਚੱਲ ਕੋਈ ਨਾ, ਨਾ ਦੇ ਰੋਟੀ ਤਾਂ ਮੈਂ ਖਾ ਲੂੰਗੀ, ਪਰ ਫਿਰ ਤੂੰ ਦੇਖੀ ਸਹੀ ਤੇ ਨਾਲ ਕੀ ਬਣਦੀ।
ਤੂੰ ਵਗ ਜਾ ਵਗ ਜਾ, ਜਾ ਤੁਰਦੀ ਲੱਗ ਇੱਥੇ, ਤੈਨੂੰ ਹੁਣੇ ਨਾ ਖਵਾਦਾ ਲੰਗਰ ਮੈਂ। ਭਾਲਦੀ ਆ ਰੋਟੀਆਂ ਇੱਥੇ ਤਪਾ ਰੱਖਿਆ, ਮੈਨੂੰ ਤਾਂ ਵਿਆਹ ਵਰਗੀ ਲੱਗਦੀ ਆ ਇਹ, ਏਡੀ ਭੈੜੀ ਲੱਗਦੀ ਆ ਨਾ, ਐਂ ਜੀ ਕਰਦਾ ਧੱਕੇ ਮਾਰ ਮਾਰ ਘਰੋਂ ਕੱਢਦਾ ਇਹਨੂੰ।
ਪਤਾ ਨਹੀਂ ਕੀ ਕੰਮ ਹੈ। ਮਾਸੀ ਸਤਿ ਸ੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ ਭਾਈ।
ਮਾਸੀ ਕਿਵੇਂ ਮੈਨੂੰ ਕੀ ਸੱਦ ਲਿਆ, ਕੀ ਐਡੀ ਕੀ ਕਾਹਲੀ ਹੋ ਗਈ ਗੱਲ ਦੀ?
ਕੋਈ ਨਾ ਭਾਈ, ਮੈਂ ਤਾਂ ਬਾਹਰ ਰੋਟੀ ਖਾ ਕੇ ਆਉਂਦੀ ਸੀ, ਕਿਸੇ ਦੇ ਘਰੇ ਜਾਂਦੀ ਸੀ ਮੈਂ ਤਾਂ, ਤੂੰ ਤੇ ਆ ਜਾ, ਮੈਂ ਤੈਨੂੰ ਦੱਸਦੀ ਆ, ਇੱਥੇ ਤਾਂ ਕੋਈ ਸੁਣਦਾ ਹੋਊਗਾ ਬੀਹੀ ਚ।
ਉਹ ਮਾਸੀ ਪਹਿਲਾਂ ਫੋਨ ਤੇ ਗੱਲ ਨਹੀਂ ਦੱਸੀ, ਹਜੇ ਤੂੰ ਮੈਨੂੰ ਫੇਰ ਨਹੀਂ ਦੱਸਿਆ, ਕਮਰੇ 'ਚ ਦੱਸੂਗੀ ਜਾ ਕੇ।
ਕੋਈ ਨਾ ਭਾਈ, ਤੈਨੂੰ ਅੰਦਰ ਦੱਸੂਗੀ ਪਰਦੇ ਨਾਲ, ਲੋਕ ਤਾਂ ਕੰਧਾਂ ਦੇ ਵੀ ਕੰਨ ਨੇ।
ਮਾਸੀ ਐਡੀ ਕੀ ਗੱਲ ਐ?
ਚੱਲ ਕੋਈ ਨਾ ਭਾਈ, ਤੈਨੂੰ ਆਪੀ ਪਤਾ ਲੱਗ ਜੂ।
ਮਾਸੀ ਆ ਜਾ ਹੁਣ, ਮੈਂ ਤਾਂ ਕਮਰੇ 'ਚ ਵੀ ਕਦੋਂ ਦਾ ਬੈਠਾਂਗਾ।
ਬੈਠਾ ਤਾਂ ਹੈਗਾ ਭਾਈ।
ਮਾਸੀ ਮੈਨੂੰ ਤਾਂ ਨਾ ਬਾਹਲੀ ਚਿੰਤਾ ਲੱਗੀ ਪਈ ਹੈਗੀ।
ਚਿੰਤਾ?
ਹਰਪ੍ਰੀਤ ਨੇ ਜਦੋਂ ਦਾ ਮੈਨੂੰ ਦੱਸਿਆ ਹੈਗਾ ਕਿ ਮਾਸੀ ਨੇ ਫੋਨ ਕੀਤਾ ਸੀਗਾ, ਨਾ ਤਾਂ ਫੋਨ ਤੇ ਮਾਸੀ ਤੋਂ ਕੋਈ ਗੱਲ ਦੱਸੀ ਹੈ, ਨਾ ਮੈਨੂੰ ਹੁਣ ਤੋਂ ਗੱਲ ਦੱਸਦੀ ਹੈ। ਮੈਂ ਤਾਂ ਕਦੋਂ ਦਾ ਡੀਕੀ ਆ ਨਾ, ਮੈਨੂੰ ਤਾਂ ਐਂ ਚਿੰਤਾ ਹੋਈ ਪਈ ਕੱਲ ਕੀ ਹੈ ਮਾਸੀ, ਐਡੀ ਕੀ ਗੱਲ ਹੋਈ ਜਿਹੜਾ ਮੈਨੂੰ ਤੁਸੀਂ ਐਂ ਖੜੇ ਖੜੇ ਨੂੰ ਸੱਦ ਲਿਆ।
ਵੇ ਭਾਈ ਕੀ ਸੱਦ ਲਿਆ, ਮੈਂ ਤਾਂ ਕਿਤੇ ਹਰਪ੍ਰੀਤ ਵੀ ਆਊਗੀ ਤੇਰੇ ਨਾਲ। ਮੈਂ ਆਖਿਆ ਸੀ, ਮੈਂ ਕਿਹਾ ਭਾਈ ਤੂੰ ਵੀ ਆ ਜੀ ਜੇ ਨਾਲ ਆਉਣਾ ਤਾਂ, ਮੈਂ ਕਿਹਾ ਤੁਸੀਂ ਦੋਨੇ ਹੀ ਆ ਜਿਓ।
ਉਹਨੂੰ ਕਿਹਾ ਸੀਗਾ ਤੂੰ ਹਰਪ੍ਰੀਤ ਨੂੰ?
ਹਾਂ ਆਖਿਆ ਸੀ ਮੈਂ।
ਉਹਦਾ ਮੈਨੂੰ ਐਂ ਕਹੀ ਕਿ ਤੂੰ ਇਕੱਲੇ ਹੀ ਵਗ ਜਾਇਆ, ਕਿ ਮੈਂ ਤੈਨੂੰ ਆਖਿਆ ਸੀ ਮੇਰੇ ਤੂੰ ਨਾਲ ਵਗ ਚੱਲ, ਮਹਾਂ ਆਪਾਂ ਨੇ ਬਹਾਨੇ ਨਾਲ ਆਹ ਮਿਲਿਆਂਗਾ। ਮਹਾਂ ਕਿਹੜੀ ਗੱਲ ਹੋਊਗੀ ਮਾਸੀ, ਐਵੇਂ ਮਿਲਣ ਵਾਸਤੇ ਹੀ ਕਹਿੰਦੀ ਹੋਊ ਮਹਾਂ ਵਿਚਾਰੀ।
ਨਾ ਭਾਈ ਮਿਲਣ ਵਾਸਤੇ ਕਿਹੜਾ ਭਾਈ, ਮੈਂ ਤਾਂ ਜਮਾਂ ਤੇਰੀ ਭੈਣ ਨੇ ਜਮਾਂ ਭਾਈ ਤਪਾ ਛੱਡੀ ਹੈਗੀ, ਬਾਹਲਾ ਭਾਈ ਤੰਗ ਕਰ ਛੱਡੀ ਆ ਮੈਨੂੰ। ਮੈਂ ਤਾਂ ਹੁਣ ਤੱਕ ਤੇਰੇ ਕੋਲੇ ਕੋਈ ਗੱਲ ਨਹੀਂ ਸੀ ਕਰੀ।
ਮਾਸੀ ਇਹ ਗੱਲ ਕੀ ਕਹਿਣੀ ਹੋ ਤੂੰ ਇਕੱਲੇ? ਪਹਿਲਾਂ ਤਾਂ ਕਦੇ ਕੋਈ ਇਹੀ ਜੀ ਗੱਲਬਾਤ ਨਹੀਂ ਹੋਈ, ਅੱਜ ਹੀ ਇੱਕ ਦਿਨ ਚ ਹੀ ਕੀ ਗੱਲ ਹੋ ਗਈ ਹੈ ਜਾਂ ਕੀ ਕਹਤਾ ਮੇਰੀ ਭੈਣ ਨੇ ਤੈਨੂੰ?
ਇੱਕ ਦਿਨ ਚ ਤਾਂ ਭਾਈ ਆਪੀ ਹੋ ਗਈ ਇੱਕ ਦਿਨ ਚ। ਹੁਣ ਤੱਕ ਭਾਈ ਮੈਂ ਤਾਂ ਬ- ਬਾਹਲੇ ਪਰਦੇ ਰੱਖੇ, ਓਲੇ ਰੱਖੇ ਸੀ, ਮੈਂ ਤਾਂ ਖੁਸ਼ ਤੁਹਾਡੇ ਕੋਲੇ ਕੋਈ ਗੱਲ ਨਹੀਂ ਸੀ ਕਰੀ। ਅੱਜ ਤਾਂ ਜਮਾਂ ਕਰੋ ਮੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ ਭਾਈ, ਮੈਂ ਤਾਂ ਫੇਰ ਸਾਰੀਆਂ ਗੱਲਾਂ ਦੱਸੀਆਂ ਹਰਪ੍ਰੀਤ ਨੂੰ।
ਮਾਸੀ ਤੇਰਾ ਭਲਾ ਹੋ ਜੇ, ਤੂੰ ਜੇ ਕੋਈ ਗੱਲ ਦੱਸਣੀ ਸੀਗੀ ਪਹਿਲਾਂ ਤੂੰ ਮੂੰਹ ਨਹੀਂ ਖੋਲਿਆ, ਫਿਰ ਤੂੰ ਹਰਪ੍ਰੀਤ ਨੂੰ ਕਾਹਨੂੰ ਦੱਸਣੀ ਸੀ, ਮੈਨੂੰ ਤਾਂ ਦੱਸ ਦਿੰਦੀ, ਉਹ ਤਾਂ ਖੁਸ਼ੀਆਂ ਮਨਾਊ ਖੁਸ਼ੀਆਂ।
ਖੁਸ਼ੀਆਂ ਦਾ ਭਾਈ ਫਿਰ ਮਨਾਉਣੀਆਂ ਕਦੋਂ ਭਾਈ, ਪਹਿਲਾਂ ਤਾਂ ਉਹਨੂੰ ਤੰਗ ਕਰਦੀ ਸੀ ਬਗਾਨੀ ਧੀ ਨੂੰ, ਹੁਣ ਭਾਈ ਦੇਖ ਮੈਨੂੰ ਤੰਗ ਕਰਦੀ ਐ। ਫਿਰ ਆਪੀ ਖੁਸ਼ੀਆਂ ਨੂੰ ਪਤਾ ਲੱਗ ਗਿਆ ਵੀ ਹੁਣ ਮਾਸੀ ਨੂੰ ਤੰਗ ਕਰਦੀ ਐ।
ਮਾਸੀ ਮੇਰੀ ਗੱਲ ਸੁਣ ਲੈ, ਜੇ ਕੋਈ ਗੱਲਬਾਤ ਸੀ ਨਾ ਤੂੰ ਮੈਨੂੰ ਇਕੱਲੇ ਨੂੰ ਦੱਸ ਦਿੰਦੀ, ਉਹ ਮੈਂ ਆਪਦੀ ਭੈਣ ਨੂੰ ਸਮਝਾ ਜਾਂਦਾ। ਉਹ ਹਰਪ੍ਰੀਤ ਨੂੰ ਕਾਹਨੂੰ ਦੱਸਣਾ ਸੀ, ਉਹ ਤਾਂ ਰੋਜ਼ ਇਹੀ ਗੱਲਾਂ ਕਰਦੀ ਸੀ, ਮੈਂ ਦੇਖੂੰ ਤੇਰੀ ਭੈਣ ਕਿੰਨਾ ਕੁ ਕਿਵੇਂ ਉਹਦੇ ਨਾਲ ਕੱਟੂ ਆਪਦੀ ਸੱਸ ਨਾਲ।
ਦੇਖ
ਉਹ ਤਾਂ ਰੋਜ਼ ਦੇ ਇਹੀ ਮਿਹਣੇ ਸੀਗੇ, ਇੱਕ ਤੂੰ ਦੱਸ ਉਹਨੂੰ ਦਿੱਤਾ, ਉਹਨੇ ਤਾਂ ਮੈਨੂੰ ਟਿਕਣੀ ਨਹੀਂ ਦੇਣਾ।
ਦੱਸ ਤਾਂ ਭਾਈ ਮੈਂ ਕਦੋਂ ਦੱਸ ਕੇ ਦਿੱਤਾ ਭਾਈ, ਮੈਂ ਤਾਂ ਤੇਰੇ ਫੋਨ ਤੇ ਫੋਨ ਲਾਇਆ ਸੀ, ਗੁਆਂਢੀਆਂ ਦੇ ਘਰੋਂ ਮੈਂ ਫੋਨ ਲਾ ਕੇ ਆਈ, ਹੁਣ ਤਾਂ ਮੈਨੂੰ ਕੋਈ ਫੋਨ ਨਹੀਂ ਲਾ ਕੇ ਦਿੱਤਾ। ਮੈਂ ਕਿਹਾ ਜੇ ਮੈਂ ਕਹੀ ਤਾਂ ਤਾਂ ਲਾ ਕੇ ਨਹੀਂ ਦੇਣਾ, ਤਾਂ ਨਾਲੇ ਮੈਂ ਕਿਹਾ ਫਿਰ ਆਏ ਆਖੂਗੀ ਵੀ ਮੇਰੇ ਭਰਾ ਕੋਲੇ ਫੋਨ ਲਾਉਂਦੀ ਆ, ਕਿਉਂ ਲਾਉਂਦੀ ਆ, ਫਿਰ ਮੈਂ ਕਿਹਾ ਸੌ ਕੁਛ ਕਰੂਗੀ। ਮੈਂ ਤਾਂ ਚੋਰੀਆਂ ਗੁਆਂਢੀਆਂ ਦੇ ਘਰੋਂ ਲਾਇਆ, ਉਹ ਚੱਕ ਲਿਆ ਭਾਈ ਹਰਪ੍ਰੀਤ ਨੇ।
ਮਾਸੀ ਮੇਰੀ ਗੱਲ ਸੁਣ ਲੈ, ਤੂੰ ਹਰਪ੍ਰੀਤ ਨੂੰ ਦੱਸਣ ਵਾਲੀ ਚੰਗੀ ਗੱਲ ਨਹੀਂ ਕੀਤੀ। ਤੂੰ ਮੈਨੂੰ ਐਂ ਦੱਸ, ਮੇਰੀ ਭੈਣ ਤੈਨੂੰ ਕਹਿੰਦੀ ਕੀ ਐ?
ਕਹਿੰਦੀ ਆ ਭਾਈ ਨਾ ਤਾਂ ਸਾਰਾ ਦਿਨ ਮੈਥੋਂ ਗੋਹਾ ਸੱਟੇ ਹੁੰਦੀ ਆ ਭਾਈ, ਸਾਰਾ ਦਿਨ ਭਾਈ ਮੈਥੋਂ ਨੀਰੇ ਚਾਰੇ ਮਾਲ ਪਸ਼ੂ ਮੈਂ ਸਾਂਭਦੀ ਆ। ਫੇਰ ਆਖੂਗੀ ਉਦੋਂ ਮਗਰੋਂ ਆਏ ਰੋਹ ਮਾਰਦੀ ਆ ਕਿ ਰੋਟੀ ਟੁੱਕ ਬਣਾ, ਮੈਥੋਂ ਭਾਈ ਇੰਨਾ ਕੰਮ ਕਿਉਂ ਬਣਦਾ ਭਾਈ ਸਾਰੇ ਘਰ ਦਾ।
ਮਾਸੀ ਮੇਰੀ ਗੱਲ ਸੁਣ ਲੈ, ਤੂੰ ਗੁੱਸਾ ਨਾ ਮੰਨੀ ਮੇਰੀ ਗੱਲ ਦਾ। ਪਹਿਲਾਂ ਕਿਹੜਾ ਤੂੰ ਕਦੇ ਗੋਹੇ ਨਹੀਂ ਸਿੱਟੇ ਜਾਂ ਪਹਿਲਾਂ ਰੋਟੀਆਂ ਨਹੀਂ ਪਕਾਈਆਂ, ਇਹ ਕੋਈ ਨਵੀਂ ਗੱਲ ਹੈ? ਉਹ ਮੈਂ ਤਾਂ ਕਦੇ ਮੇਰੀ ਭੈਣ ਨੇ ਪਤਾ ਨਹੀਂ ਤੈਨੂੰ ਕੀ ਕਹਿਤਾ।
ਅੱਛਾ ਵੀ ਹੁਣ ਭਾਈ ਤੇਰਾ ਮਤਲਬ ਆਏ ਐ ਵੀ ਨਾਲ ਤਾਂ ਮਾਸੀ ਗੋਹਾ ਸਿੱਟੇ, ਨਾਲੇ ਮਾਸੀ ਨੀਰੇ ਚਾਰੇ ਪਾਵੇ, ਮੇਰੀ ਭੈਣ ਨੂੰ ਪਈ ਨੂੰ ਰੋਟੀਆਂ ਪਕਾ ਕੇ ਦੇਵੇ।
ਮਾਸੀ ਨਹੀਂ ਨਹੀਂ, ਇਹੀ ਜੀ ਕੋਈ ਗੱਲ ਨਹੀਂ, ਮੈਂ ਮੇਰੀ ਭੈਣ ਨੂੰ ਜ਼ਰੂਰ ਸਮਝਾਉਂਗਾ।
ਗੱਲਬਾਤ ਨਾਲ ਬੰਦੇ ਨੂੰ ਸਮਝਾਇਆ ਜਾਂਦਾ ਹੈ। ਹੁਣ ਮੇਰੀ ਭੈਣ ਨੂੰ ਸਿੱਧਾ ਤਾਂ ਮੈਂ ਵੀ ਨਹੀਂ ਕਹਿ ਸਕਦਾ। ਉਹ ਨਾਰੇ ਮਾਸੀ, ਮੈਂ ਤੈਨੂੰ ਕੀ ਦੱਸਾਂ, ਮੇਰੀ ਭੈਣ ਦਾ ਨਾ ਸੁਭਾਅ ਥੋੜਾ ਜਿਹਾ ਤਰਕੀ ਹੈਗਾ। ਉਹ ਹਰਪ੍ਰੀਤ ਨਾਲ ਬੋਲਦੀ ਰਹਿੰਦੀ ਸੀ, ਉਹ ਥੋੜਾ ਜਿਹਾ ਹਿਸਾਬ ਨਹੀਂ ਲਾਉਂਦੀ ਗੱਲ ਦਾ। ਮੈਂ ਉਹਨੂੰ ਸਾਰੀ ਗੱਲਬਾਤ ਸਮਝਾਉਂਗਾ। ਇਹ ਗੱਲ ਕਿਸੇ ਹੋਰ ਨੂੰ ਨਾ ਦੱਸਿਓ ਪਿੰਡ 'ਚ।
ਪਿੰਡ 'ਚ ਭਾਈ ਹੁਣ ਆਪੇ ਪਤਾ ਲੱਗੂ। ਹੁਣ ਕਦੇ ਤੂੰ ਮੈਨੂੰ ਮੂਹਰੋਂ ਟੱਕਰ ਗਿਆ, ਚੱਲ ਮੈਂ ਤੇਰੇ ਨਾਲ ਹੀ ਮੁੜਿਆ ਈ। ਤੇ ਜੇ ਹੁਣ ਮੈਂ ਕਦੇ ਰੋਟੀ ਘ- ਘਰੇ ਖਾਣ ਜਾਂਦੀ ਗਵਾਂਢੀਆਂ ਦੇ, ਤੇ ਫੇਰ ਅਗਲੇ ਨੂੰ ਪਤਾ ਹੀ ਲੱਗਦਾ ਵੀ ਇਹਦੀ ਨੂੰਹ ਨੇ ਰੋਟੀ ਨਹੀਂ ਦਿੱਤੀ, ਰੋਟੀ ਮੰਗੀ ਮੈਨੂੰ ਦਿੱਤੀ ਨਹੀਂ, ਮੈਨੂੰ ਜਵਾਬ ਦੇਤਾ, ਬਾਂਹ ਫੜ ਕੇ ਮੈਨੂੰ ਘਰੋਂ ਕੱਢਤਾ ਉਹਨੇ।
ਮਾਸੀ, ਇਹੀ ਜੀ ਗੱਲ ਨਹੀਂ ਵੀ ਮੇਰੀ ਭੈਣ ਤੈਨੂੰ ਰੋਟੀ ਨਾ ਦੇਵੇ, ਰੋਟੀ ਤੈਨੂੰ ਜ਼ਰੂਰ ਦੇਊ। ਕੰਮ ਤਾਂ ਦੇਖ ਲੈ ਮਾਸੀ, ਫਿਰ ਦੋਨਾਂ ਤੁਹਾਨੂੰ ਸੱਸ ਨੂੰ ਸਾਨੂੰ ਕਰਨਾ ਹੀ ਪਊਗਾ ਕੰਮ।
ਨਹੀਂ ਦਿੰਦੀ, ਨਹੀਂ ਦਿੰਦੀ ਭਾਈ ਰੋਟੀ ਮੈਨੂੰ।
ਕੋਈ ਤੀਜਾ ਤਾਂ ਹੁਣ ਆ ਕੇ ਤੁਹਾਡਾ ਕਰਨ ਹੀ ਲੱਗਿਆਗਾ।
ਆਦੀ ਆਪਦਾ ਅੱਡ ਚੁੱਲ੍ਹਾ ਧਰ ਲਾ, ਕਹਿੰਦੀ ਉੱਥੇ ਜੋ ਪੌ ਨੂੰ ਕਿਥੇ ਟੋਕਾ ਕਰਦੇ ਹੋ, ਕਹਿੰਦੀ ਉੱਥੇ ਧਰ ਲਾ ਚੁੱਲ੍ਹਾ। ਭਾਈ ਮੈਂ ਨਹੀਂ ਧਰਦੀ ਅੱਡ ਚੁੱਲ੍ਹਾ।
ਮਾਸੀ, ਤੈਨੂੰ ਮੈਂ ਕਦੇ ਵੀ ਨਹੀਂ ਅੱਡ ਹੋਣ ਦਿੰਦਾ। ਮੈਂ ਸਾਰੀ ਗੱਲਬਾਤ ਉਹਨੂੰ ਸਮਝਾਉਂਗਾ। ਉਹ ਨਾਲੇ ਜਿਹੜਾ ਤੂੰ ਹਰਪ੍ਰੀਤ ਨੂੰ ਦੱਸਤਾ ਨਾ, ਹਰਪ੍ਰੀਤ ਨੇ ਮੈਨੂੰ ਤਾਂ ਕੋਈ ਗੱਲ ਦੱਸੀ ਨਹੀਂ ਵੀ ਮੈਨੂੰ ਮਾਸੀ ਨੇ ਆਹ ਗੱਲਾਂ ਦੱਸੀਆਂ। ਮੈਨੂੰ ਤਾਂ ਐਂ ਕਹੀ ਗਈ ਐ, ਬਸ ਤੂੰ ਚੁੱਪ ਕਰਕੇ ਵਗ ਜਾ, ਮਾਸੀ ਤੈਨੂੰ ਦੱਸੂ ਗੱਲ। ਦੇਖ ਲੈ ਕਿੱਡਾ ਓਲਾ ਰੱਖਿਆ।
ਉਹ ਤਾਂ ਵਿਚਾਰੀ
ਮੇਰੇ ਕੋਲੇ ਤਾਂ ਦੱਸਦੀ, ਲੋਕਾਂ ਕੋਲੇ ਤਾਂ ਗੱਲ ਨਾ ਛੱਜ 'ਚ ਪਾ ਕੇ ਛੰਡ ਦੂਗੀ ਉਹ ਤਾਂ।
ਛੱਜ ਚ ਪਾ ਕੇ ਤਾਂ ਭਾਈ ਫਿਰ ਠੰਡੀ ਜਾਊ। ਇਹ ਤਾਂ ਭਾਈ ਮੇਰੀ ਸੁਣ ਲੈ ਗੱਲ, ਅੱਜ ਨਾ ਸਵੇਰੇ ਇਹ ਤਾਂ ਭਾਈ ਠੰਡੀ ਜਾਊਗੀ। ਜੇ ਤਾਂ ਸਮਝਾਉਣਾ ਸਮਝਾ ਦੇ, ਨਹੀਂ ਭਾਈ ਮੈਨੂੰ ਤਾਂ ਅੱਡ ਕਰ ਜਾ ਤੇ ਮੈਂ ਤਾਂ ਭਾਈ ਆਪਦੀਆਂ ਅੱਡ ਪਕਾਇਆ ਕਰੂੰਗੀ।
ਮਾਸੀ, ਮੇਰੀ ਗੱਲ ਸੁਣ ਲੈ, ਨਾ ਤਾਂ ਮੈਂ ਤੈਨੂੰ ਅੱਡ ਕਰਾਂ ਅੱਜ, ਨਾ ਕਰਾਂ ਕੱਲ। ਤੂੰ ਮੇਰੀ ਭੈਣ ਨੂੰ ਮੇਰੇ ਕੋਲੇ ਭੇਜ, ਮੈਂ ਉਹਨੂੰ ਸਾਰੀ ਗੱਲਬਾਤ ਸਮਝਾ ਕੇ ਜਾਊਂਗਾ।
ਫਿਰ ਭਾਈ ਤੇਰੀ ਭੈਣ ਕਹਿੰਦੀ ਕਦੋਂ ਕਿ ਅੱਡ ਹੋ ਜਾ ਤੂੰ, ਭਾਈ ਫਿਰ ਮੈਨੂੰ ਕਿੱਥੋਂ ਨਾਲ ਰੱਖ ਜਾਏਗਾ? ਉਹ ਤਾਂ ਕਹਿੰਦੀ ਅੱਡ ਚੁੱਲ੍ਹਾ ਧਰ ਲਾ ਬੁੜੀਏ, ਬੁੜੀਏ ਤੋਂ ਬਿਨਾਂ ਮੈਨੂੰ ਬੋਲਦੀ ਨਹੀਂ ਬੀਬੀ, ਮੈਨੂੰ ਆਖਣਾ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਮਾਸੀ, ਕੋਈ ਨਹੀਂ, ਮੇਰੀ ਭੈਣ ਨੂੰ ਭੇਜ। ਉਹ ਕੀ ਕਰਦੀ ਹੈ? ਕੋਈ ਕੰਮ ਹੀ ਕਰਦੀ ਹੋਊ ਵਿਚਾਰੀ, ਬੇਲੀ ਤਾਂ ਨਹੀਂ ਬੈਠੀ ਕਿਤੇ ਉਹ।
ਕੋਈ ਨਹੀਂ ਭਾਈ ਤੇਰੀ ਝੇਪ ਮੰਨਦੀ ਤੇਰੀ ਭੈਣ, ਮੈਨੂੰ ਪਤਾ ਹੀ ਹੈ। ਜੇ ਤੇਰੀ ਝੇਪ ਮੰਨਦੀ ਹੋਵੇ ਜਾਂ ਹਰਪ੍ਰੀਤ ਦੀ, ਫਿਰ ਇੰਨਾ ਨਾ ਬੋਲੇ।
ਆ ਦੇਖ ਲੈ, ਉਹੀ ਗੱਲ ਹੋ ਗਈ ਜਿਹੜੇ ਦਾ ਡਰ ਸੀਗਾ। ਉਹ ਹਰਪ੍ਰੀਤ ਤਾਂ ਰੋਜ਼ ਹੀ ਕਹਿੰਦੀ ਸੀਗੀ, ਦੇਖੂ ਮੈਂ ਤੇਰੀ ਭੈਣ ਕਦੋਂ ਸੱਸ ਨਾਲ ਕੱਟੂਗੀ। ਉਹੀ ਗੱਲ ਹੋ ਗਈ। ਇੱਕ ਸਾਰੀ ਗੱਲਬਾਤ ਇਹਨੇ ਹਰਪ੍ਰੀਤ ਨੂੰ ਦੱਸਤੀ, ਹੁਣ ਪਤਾ ਨਹੀਂ ਕਿੰਨੀ ਕੁ ਗੱਲ ਨੂੰ ਵਧਾਉਣਗੀਆਂ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ, ਬਹਿ ਜਾ ਭੈਣੇ।
ਬੈਠੀ ਆ ਬਈ।
ਭੈਣੇ, ਕੀ ਕੰਮ ਕਰੀ ਜਾਂਦੀ ਸੀ? ਤੂੰ ਬਾਹਲਾ ਹੀ ਚਿਰ ਹੋ ਗਿਆ ਮੈਨੂੰ ਤਾਂ ਆਏ ਨੂੰ ਇੱਥੇ।
ਮੈਂ ਨਾ ਬਈ ਇੱਕ ਤਾਂ ਬਿਮਾਰ ਹੋਈ ਪਈ ਆ, ਦੋ ਤਿੰਨ ਦਿਨ ਹੋ ਗਏ, ਤੇ ਮੈਂ ਤਾਂ ਕੰਮ ਧੰਦਾ ਜਾਂ ਹੌਲੀ ਹੌਲੀ ਮਸਾਂ ਕਰਦੀ ਆ।
ਤੇ
ਤਾਂ ਬੇਬੇ ਨੂੰ ਤਾਂ ਕੱਲਾ ਗੋਹਾ ਸਿੱਟਣ ਨੂੰ ਕਿਹਾ ਸੀ, ਉਹ ਪਿਆ ਪਸ਼ੂਆਂ ਥੱਲੇ ਉਵੇਂ।
ਤੇਰਾ ਭਲਾ ਹੋ ਜੇ ਭੈਣੇ। ਹੁਣ ਤੈਨੂੰ ਕਿਸੇ ਗੱਲ ਦਾ ਪਤਾ ਹੈਗਾ ਵੀ ਮੈਂ ਕਿਉਂ ਆਇਆ? ਮੈਂ ਮਿਲਣ ਨਹੀਂ ਆਇਆਗਾ।
ਨਾ ਹੋਰ ਕਿਵੇਂ ਆਇਆ ਬਈ ਤੂੰ? ਖੈਰ ਤਾਂ ਹੈਗੀ ਆ?
ਭੈਣੇ, ਖੈਰ ਤਾਂ ਹੁਣ ਸੋਨੂੰ ਪਤਾ ਹੈ, ਤੁਹਾਡੇ ਘਰੇ ਤਾਂ ਲੜਾਈਆਂ ਹੋਈ ਜਾਂਦੀਆਂ ਨੇ, ਹਜੇ ਖੈਰ ਸੁੱਖ ਮੈਨੂੰ ਪੁੱਛਦੀਆਂ ਭੈਣੇ ਤੂੰ।
ਕਿਵੇਂ ਸਾਡੇ ਘਰੇ ਲੜਾਈਆਂ? ਸਾਡੇ ਤਾਂ ਕੋਈ ਲੜਾਈ ਨਹੀਂ ਹੈਗਾ।
ਮਾਸੀ ਨੇ ਫੋਨ ਕੀਤਾ ਸੀਗਾ ਤੇਰੀ ਭਰਜਾਈ ਨੂੰ, ਹਰਪ੍ਰੀਤ ਨੂੰ।
ਅੱਛਾ, ਬੇਬੇ ਨੇ ਫੋਨ ਕਰਿਆ
ਹਾਂ, ਮੈਨੂੰ ਤਾਂ ਹਰਪ੍ਰੀਤ ਨੇ ਉਹਦੀ ਭੇਜਿਆ ਵੀ ਖੜਾ ਖੜੋਤਾ ਹੁਣੀ ਵਗ ਜਾ, ਤੇ ਨਾ ਮੈਨੂੰ ਕੋਈ ਗੱਲ ਦੱਸੀ। ਮਾਸੀ ਤਾਂ ਮੈਨੂੰ ਬਾਹਲੀ ਕੁਛ ਕਹਿੰਦੀ ਐ ਕਿ ਤੇਰੀ ਭੈਣ ਤੇਰੀ ਭੈਣ ਤਾਂ ਕੋਈ ਕੰਮ ਨਹੀਂ ਕਰਦੀ, ਨਾਲੇ ਤਾਂ ਮੈਂ ਗੋਹਾ ਸੱਟਦੀ ਆ, ਨਾਲੇ ਮੈਂ ਕੱਪੜੇ ਧੋਨੀ ਆ, ਤੇ ਤੇਰੀ ਭੈਣ ਬੈਠੀ ਬਿਠਾਈ ਬੈੱਡਾਂ ਤੇ ਰੋਟੀਆਂ ਭਾਲਦੀ ਐ।
ਨਾ ਕੀ ਕਹਿੰਦੀ ਐ? ਨਾ ਬਾਈ ਤੈਨੂੰ ਆਏ ਨੂੰ ਵੀ ਘੰਟਾ ਹੋ ਗਿਆ, ਤੂੰ ਮੈਨੂੰ ਕਿੰਨਾ ਕੁ ਬੈੱਡਾਂ ਤੇ ਬੈਠੀ ਨੂੰ ਦੇਖ ਲਿਆ? ਜਦੋਂ ਦਾ ਤੂੰ ਆਇਆ ਮੈਂ ਕਿਹੜਾ ਇੱਥੇ ਬਰ- ਮੰਜੇ ਤੇ ਚੜੀ ਬੈਠੀ ਹੈਗੀ।
ਭੈਣੇ, ਮੇਰੀ ਗੱਲ ਸੁਣ ਲੈ, ਤੁਹਾਡੇ ਘਰ ਦੀਆਂ ਗੱਲਾਂ ਦਾ ਸੋਨੂੰ ਪਤਾ ਹੋਊ, ਪਰ ਤੂੰ ਮੇਰੀ ਬੇਇੱਜ਼ਤੀ ਕਰਾਤੀ। ਪਹਿਲਾਂ ਉੱਥੇ ਤੂੰ ਹਰਪ੍ਰੀਤ ਨਾਲ ਲੜਦੀ ਰਹਿੰਦੀ ਸੀਗੀ, ਹੁਣ ਤੂੰ ਆ ਕੇ ਮਾਸੀ ਨਾਲ ਲੜਨ ਲੱਗੀ।
ਤੇ ਹਰਪ੍ਰੀਤ ਕਿਹੜਾ ਘੱਟ ਸੀਗੀ ਫਿਰ?
ਮੇਰੀ ਤਾਂ ਕਰਾਤੀ ਨਾ ਬੇਇੱਜ਼ਤੀ ਤੂੰ।
ਤੇਰੀ ਬੇਇੱਜ਼ਤੀ ਐ ਕਿਵੇਂ ਕਰਤੀ? ਮੈਂ ਖੜ ਜਾ ਬੇਬੇ ਨੂੰ, ਮੈਂ ਬੇਬੇ ਉਰੇ ਆ, ਮੇਰੀ ਗੱਲ ਸੁਣ ਮਾੜੀ ਜੀ।
ਅਰੇ ਮੂੰਹ ਤੇ ਹੀ ਗੱਲਾਂ ਕਰ ਲੈ।
ਆ ਆਉਂਦੀ ਆ ਲੈ।
ਆ ਜਾ ਮਾਸੀ, ਉਰੇ ਬਹਿ ਜਾ, ਉਰੇ ਬਹਿ ਜਾ, ਵਿਚਾਲੇ ਬਹਿ ਜਾ, ਫੇਰ ਹੀ ਗੱਲ ਪਤਾ ਲੱਗੂ ਸਾਰੀ ਗੱਲ ਦਾ।
ਨਾ ਬੇਬੇ, ਤੂੰ ਮੇਰੇ ਭਰਾ ਦੀ ਬੇਇੱਜ਼ਤੀ ਕਿਵੇਂ ਕਰੀ ਆ?
ਨਾ ਤੂੰ ਭਾਈ, ਮੈਂ ਤੇਰੇ ਭਰਾ ਦੀ ਬੇਇੱਜ਼ਤੀ ਕਰੀ, ਤੂੰ ਭਾਈ ਮੇਰੀ ਰੋਜ਼ ਹੀ ਬੇਇੱਜ਼ਤੀ ਕਰਦੀ ਆਂ ਆਸ ਗੁਆਂਢ ਚ।
ਨਾ ਘਰ ਦੀਆਂ ਗੱਲਾਂ ਇਹ ਹੁਣ ਸਾਰੀਆਂ ਤੂੰ ਬਾਹਰ ਕਰਦੀ ਫਿਰੇਂਗੀ, ਨਾਲੇ ਬਾਈ ਕੋਲੇ ਦੱਸਣ ਦੀ ਕੀ ਲੋੜ ਆ ਤੈਨੂੰ? ਐਡੀ ਤਾਂ ਗੱਲ ਹੀ ਨਹੀਂ ਸੀਗੀ।
ਦੱਸਾਂ ਨਾ ਭਾਈ ਕਿ ਤੂੰ ਮੈਨੂੰ ਰੋਟੀ ਨਹੀਂ ਦਿੰਦੀ ਤਾਂ ਮੈਨੂੰ ਸਾਰਾ ਦਿਨ ਤੂੰ ਤੰਗ ਕਰਦੀ ਆਂ।
ਨਾ ਹੋਰ ਤੂੰ ਭੁੱਖੀ ਮਰਦੀ ਆ? ਹੋਰ ਕੀ ਤੂੰ ਬਾਹਰੋਂ ਖਾ ਕੇ ਆਉਣੀ ਆ? ਰੋਟੀਆਂ ਤਾਂ ਘਰੋਂ ਹੀ ਖਾਣੀ ਆ।
ਭੁੱਖੀ ਨਾ ਭਾਈ, ਤੂੰ ਤਾਂ ਮੈਨੂੰ ਹਾਂ ਅੱਜ ਹੁਣੀ ਮੈਨੂੰ ਬਾਹੋਂ ਕੱਢ ਕੇ ਹਟੀ ਸੀ ਕਿ ਰੋਟੀ ਕਿਸੇ ਦੇ ਖਾਇਆ ਕਹਿੰਦੀ।
ਬਾਈ ਅੱਜ ਹੀ ਨਹੀਂ ਰੋਟੀ ਬਣੀ, ਮੈਂ ਬਿਮਾਰ ਹੋਈ ਪਈ ਆ। ਅੱਜ ਹੀ ਸਿੰਗ ਮਿੱਟੀ ਚੱਕ ਰੱਖੀ ਐ ਇਹਨੇ, ਸਾਰਾ ਦਿਨ ਘਰੇ ਨਹੀਂ ਵੜਦੀ, ਕਦੇ ਕਿਸੇ ਦੇ ਬਾਗੀ, ਕਦੇ ਕਿਸੇ ਦੇ ਬਾਗੀ। ਮੇਰੀ ਤਾਂ ਖੈਰ ਸੁੱਖੀ ਨਹੀਂ ਪੁੱਛਦੀ।
ਮਾਸੀ ਮੇਰੀ ਗੱਲ ਸੁਣ ਲੈ, ਗੋਹਾ ਸਿੱਟਣਾ ਜਾਂ ਕੱਪੜੇ ਧੋਣਾ ਸਿਰਫ ਦੋ ਕੰਮ ਨਹੀਂ ਹੁੰਦੇ ਘਰੇ। ਸਾਰੇ ਕੰਮ ਮੇਰੀ ਭੈਣ ਕਰਦੀ ਐ, ਪੋਚੇ ਲਾਉਂਦੀ ਐ, ਖਾਣਾ ਬਣਾਉਂਦੀ ਐ, ਕੱਪੜੇ ਪ੍ਰੈਸ ਕਰ ਕਰਕੇ ਦਿੰਦੀ ਐ ਸਾਰੇ ਟੱਬਰ ਨੂੰ। ਹੋਰ ਬਸ ਇਕੱਲੇ ਦੋ ਹੀ ਕੰਮ ਨੇ ਤੁਹਾਡੇ ਘਰੇ?
ਨਾ ਇਦੋਂ ਤੇ ਹੋਰ ਕੀ ਕਰਨਾ ਮੈਂ?
ਦੋ ਕੰਮ ਕਿਉਂ ਨੇ ਭਾਈ? ਨੀਰਾ ਚਾਰਾ ਮੈਂ ਪਾਉਣੀ ਆ, ਧਾਰਾਂ ਮੈਂ ਕੱਢਦੀ ਆਂ, ਗੋਹਾ ਮੈਂ ਚੜਦੀ ਆਂ, ਅੱਡਾ ਬਾਜ਼ਾਰ ਭਾਂਡਿਆਂ ਦਾ ਇਹਦਾ ਮੈਂ ਮਾਂਜਦੀ ਆਂ, ਸਾਰਾ ਮੈਂ ਸੁੰਬਰਦੀ ਆਂ ਵਿਹੜਾ ਫਿਰ।
ਆ ਹੁਣੀ ਬੇਬੇ ਇੱਕ ਦਿਨ ਤੂੰ ਕੱਲ ਤਾਂ ਤੂੰ ਕਰਤਾ, ਅੱਜ ਤਾਂ ਤੂੰ ਡੱਕਾ ਵੀ ਨਹੀਂ ਤੋੜਿਆ।
ਡੱਕਾ ਭਾਈ ਜੇ ਮੈਂ ਪਿੰਡ 'ਚ ਕੋਈ ਕਿਸੇ ਦੁੱਖ ਸੁੱਖ ਚ ਵਗ ਜਾਂਦੀ ਆ, ਫਿਰ ਮੈਂ ਉੱਥੇ ਨਾ ਜਾਵਾਂ? ਤੈਨੂੰ ਆਖਿਆ ਭਾਈ ਤੂੰ ਵਗ ਜਾ ਕਰ।
ਆ ਵੇਖ, ਆਹੀ ਗੱਲ ਦੀ ਲੜਾਈ ਆ ਬਈ, ਮੇਰਾ ਤਾਂ ਦੁੱਖ ਸੁੱਖ ਪੁੱਛਦੀ ਨਹੀਂ ਹੈਗੀ, ਲੋਕਾਂ ਨੂੰ ਪੁੱਛਦੀ ਫਿਰਦੀ ਆ।
ਭੈਣੇ ਮੇਰੀ ਭੈਣੇ ਮੇਰੀ ਗੱਲ ਸੁਣ ਲੈ, ਤੂੰ ਨਾ ਮੂਹਰੇ ਬੋਲੀ ਜਾਂਦੀ ਐ ਮਾਸੀ ਦੇ, ਮੇਰੇ ਬੈਠੇ ਤੋਂ ਜਦੋਂ ਤੂੰ ਬੋਲੀ ਜਾਂਦੀ ਐ, ਮਗਰੋਂ ਤੂੰ ਬੋਲਦੀ ਹੋਏਗੀ। ਨਾਲੇ ਮੇਰੀ ਗੱਲ ਸੁਣ ਲੈ, ਮੇਰੀ ਤੂੰ ਬੇਇੱਜ਼ਤੀ ਕਰਾਉਣੀ ਸੀਗੀ, ਉਹ ਤੂੰ ਬੇਇੱਜ਼ਤੀ ਕਰਾਤੀ ਮੇਰੀ ਸੱਦ ਕੇ ਮੈਨੂੰ।
ਲੈ ਬਾਈ ਮੈਂ ਕਹਿੰਦਾ ਨਾ ਬੇਇੱਜ਼ਤੀ ਕਰਾਤੀ, ਬੇਬੇ ਤਾਂ ਐਵੇਂ ਭਕਾਈ ਮਾਰੀ ਜਾਂਦੀ ਆ।
ਇਹੀ ਕਰਾਉਂਦੀ ਆ ਭਾਈ ਤੇਰੀ ਭੈਣੀ ਤੇਰੀ ਬੇਇੱਜ਼ਤੀ ਭਾਈ ਕਰਾਉਣ ਕਰਾਉਂਦੀ ਹੈਗੀ, ਸਾਰਾ ਕੁਛ ਇਹੀ ਕਰਦੇ ਨੇ। ਮੈਂ ਤਾਂ ਜਮਾ ਹੁਣ ਭਾਈ ਤਪੀ ਨੇ ਦੱਸਿਆ ਨਹੀਂ, ਮੈਂ ਜਮਾ ਨਹੀਂ ਤੇਰੀ ਬੇਇੱਜ਼ਤੀ ਕਰਦੀ, ਜਮਾ ਨਹੀਂ ਸੀ ਮੈਂ ਸਰਦੀ।
ਮਾਸੀ ਮੇਰੀ ਗੱਲ ਸੁਣਾ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀਗਾ ਭੈਣੇ, ਮਾਸੀ ਨੇ ਮੈਨੂੰ ਨਹੀਂ ਦੱਸਿਆ, ਹਰਪ੍ਰੀਤ ਨੂੰ ਦੱਸਿਆ, ਛੱਜ 'ਚ ਪਾ ਕੇ ਛੰਡ ਦੂੰ ਸਾਰੀਆਂ ਤੇਰੀਆਂ ਗੱਲਾਂ ਉਹ।
ਲੈ ਹਰਪ੍ਰੀਤ ਨੇ ਤਾਂ ਚਾਰ ਤੈਨੂੰ ਬਾਈ ਵੱਧ ਹੀ ਕਹੀਆਂ ਹੋਣਗੀਆਂ।
ਫਿਰ ਉਹੀ ਤਾਂ ਗੱਲ ਹੈ, ਉਸੇ ਗੱਲ ਦਾ ਮੈਨੂੰ ਡਰ ਸੀਗਾ, ਮੇਰੀ ਤਾਂ ਤੂੰ ਕਰਾਤੀ ਨਾ ਬੇਇੱਜ਼ਤੀ ਭੈਣੇ।
ਤੇਰੇ ਭਾਈ ਢਿੱਡ ਚ ਬੇਈਮਾਨੀ ਵੀ ਚਾਰ ਵੱਧ ਦੱਸੀਆਂ ਹੋਣਗੀਆਂ, ਉਹਨੇ ਕੁਛ ਨਹੀਂ ਮੈਨੂੰ ਆਖਿਆ ਤੇਰੀ ਭਰਜਾਈ ਨੇ। ਮੈਂ ਤੈਨੂੰ ਦੱਸਾਂ ਗੱਲ, ਐਵੇਂ ਕਿਤੇ ਉਹਦੇ ਤੇ ਤੂੰ ਗੁੱਸਾ ਕਰੇ।
ਚੱਲ ਕੋਈ ਨੀ ਬੇਬੇ, ਬਣਾ ਦਿੰਨੀ ਆ ਰੋਟੀ ਤੈਨੂੰ, ਖਾ ਲਈ ਕੋਈ ਨੀ।
ਚੰਗਾ ਭੈਣੇ, ਮੈਂ ਤਾਂ ਹੁਣ ਜਾਣਾਗਾ, ਤੁਸੀਂ ਆਪਦਾ ਕਿਵੇਂ ਮਰਜ਼ੀ ਸਮਝੋ।
ਆ ਜਾ, ਚੱਲ ਆ ਜਾ, ਆ ਜਾ ਬਾਈ, ਕੋਈ ਨੀ, ਵਗ ਚੱਲ ਤੂੰ, ਬਹਿ ਜਾ ਬੇਬੇ ਇੱਥੇ ਹੀ।
ਬੈਠੀਆਂ ਭਾਈ, ਮੈਂ ਤਾਂ ਇੱਥੇ ਬੈਠੀ ਆਂਗੀ, ਆ ਹੁਣ ਕਹਿ ਦੇਂਗੀ ਨੀਰਾ ਪਾਇਆ ਗਵਾ।
ਨਾ ਬੇਬੇ, ਨਾ ਮੇਰੇ ਭਰਾ ਦੀ ਬੇਇੱਜ਼ਤੀ ਕਿਉਂ ਕਰਾਤੀ ਤੂੰ? ਐਡਾ ਤੇਰਾ ਕੀ ਮਾੜਾ ਕਰਤਾ ਮੈਂ? ਤੈਨੂੰ ਕੀ ਲੋੜ ਸੀ ਹਰਪ੍ਰੀਤ ਨੂੰ ਦੱਸਣ ਦੀ?
ਅੱਛਾ, ਮੈਂ ਤਾਂ ਭਾਈ ਤੇਰੇ ਭਰਾ ਦੀ ਬੇਇੱਜ਼ਤੀ ਕਰਤੀ ਤੇ ਮੇਰੀ ਭਾਈ ਤੂੰ ਬੇਇੱਜ਼ਤੀ ਨਹੀਂ ਗਿਣਦੀ ਕਿ ਤੂੰ ਮੈਨੂੰ ਬੁੜੀਆਂ ਤੋਂ ਬਿਨਾਂ ਤੇ ਮੈਨੂੰ ਬੋਲਦੀ ਨਹੀਂ ਉੱਥੇ ਸਾਰੇ ਗੁਆਂਢ ਚ। ਪਤਾ ਮੇਰੀ ਬੇਇੱਜ਼ਤੀ ਨੀ, ਮੈਂ ਲੋਕਾਂ ਦੇ ਘਰੇ ਰੋਟੀਆਂ ਖਾ ਖਾ ਆਉਣੀ ਆ।
ਨਾ ਇੱਕ ਦਿਨ ਤੈਨੂੰ ਰੋਟੀ ਖਾਣੀ ਪੈਗੀ, ਫਿਰ ਕੀ ਮੌਤ ਆ ਗਈ? ਤੂੰ ਗਾਹਾਂ ਦੀ ਗਾਹਾਂ ਮੇਰੀ ਭਰਜਾਈ ਕੋਲੇ ਦੱਸਦੀ ਐ। ਤੈਨੂੰ ਪਤਾ ਕਿੱਡੀ ਚੰਦਰੀ ਆ ਉਹ, ਬਾਈ ਨੂੰ ਸੌ ਕੁਛ ਕਿਹਾ ਹੋਊ ਉਹਨੇ।
ਤੇ ਭਾਈ ਤੂੰ ਉੱਥੇ ਨਹੀਂ ਕੱਟਿਆ ਉਵੇਂ ਤੂੰ ਭਾਈ ਇੱਥੇ ਨਹੀਂ ਕਰਦੀ ਮੇਰੇ ਨਾਲ, ਉਹੀ ਕੁਛ ਭਾਈ ਤੂੰ ਬਗਾਨੀ ਧੀ ਨਾਲ ਕਰਦੀ ਸੀ।
ਆਹੋ ਤੇਰੇ ਨਾਲ ਕੱਟੀ ਜਾਨੀ ਆ, ਮੈਂ ਹੀ ਚੰਗੀ ਆ ਜਿਹੜੀ ਕੱਟੀ ਜਾਨੀ ਆ, ਜੇ ਕੋਈ ਹੋਰ ਹੁੰਦੀ ਨਾ ਹੁਣ ਤੈਨੂੰ ਬਾਹਰ ਕੱਢਿਆ ਹੁੰਦਾ ਘਰੋਂ।
ਤੂੰ ਨਹੀਂ ਚੰਗੀ ਭਾਈ, ਮੈਂ ਚੰਗੀ, ਤੇਰੇ ਮੂਹਰੇ ਸਾਰਾ ਦਿਨ ਕਰਦੀ ਆ ਕੰਮ ਧੰਦਾ।
ਤੂੰ ਕਰਦੀ ਆ ਕੰਮ ਧੰਦਾ, ਜਾ ਚੰਗਾ ਕਰ ਫਿਰ ਜੇ ਕਰਦੀ ਆ ਤਾਂ, ਐਵੇਂ ਹੀ ਕਰੀ ਜਾਨੀ ਆ, ਕੰਮ ਕਰਦੀ ਆ, ਕੰਮ ਕਰਦੀ ਆ।
ਨਾ ਤੂੰ ਮੈਂ ਜਮਾਂ ਸੀ ਸਾਦੀ ਕੋ, ਤੂੰ ਮੈਨੂੰ ਆਦੀ ਕਹਿੰਦੀ ਅੱਡ ਹੋ ਜਾ ਕੇ ਮੈਂ ਰੋਟੀ ਨਹੀਂ ਦਿੰਦੀ, ਮੈਂ ਤਾਂ ਜਮਾਂ ਤਪੀ ਨੇ ਸੱਦੇ ਨੇ ਫੇਰ।
ਚੱਲ ਕੋਈ ਨੀ ਫਿਰ, ਮੈਂ ਕੀ ਗੋਲਦੀ ਆ ਇਹੋ ਜਿਹੀਆਂ ਗੱਲਾਂ ਨੂੰ। ਜਾ ਜਾ ਵਗ ਜਾ, ਖੜੀ ਹੋ ਜਾ, ਨੀਰਾ ਨੂਰਾ ਪਾਲਾ ਜਾ ਕੇ, ਰੋਟੀ ਰੂਟੀ ਲਾ ਲਾ, ਮੈਂ ਤਾਂ ਪੈਣੀ ਆ।
ਆ ਗਈ ਵੱਡੀ ਬਾਈ ਨੂੰ ਦੱਸਣ ਵਾਲੀ, ਫਿਰ ਮੈਂ ਕੀ ਡਰਦੀ ਆ ਕਿਸੇ ਤੋਂ?
ਐ ਲੱਗਦਾ ਜਿਵੇਂ ਭੈਣ ਕੋਲੇ ਤਾਂ ਜਮਾ ਪੋਲਾ ਹੋ ਕੇ ਆਇਆ ਹੁੰਦਾ। ਮੂੰਹ ਤਾਂ ਵੇਖ ਕਿਵੇਂ ਉਤਰਿਆ ਪਿਆ ਮੋਟਰਸਾਈਕਲ ਤੇ ਆਉਂਦੇ ਦਾ। ਚੱਲ ਕੋਲੇ ਆ ਕੇ ਲੱਗ ਜੂ ਪਤਾ। ਆ ਕੀ ਹੋ ਗਿਆ ਹੁਣ? ਮੋਟਰਸਾਈਕਲ ਕਿਵੇਂ ਬੰਦ ਹੋ ਗਿਆ ਘਰ ਕੋਲੇ ਆ ਕੇ ਤੇਰਾ? ਹੈ ਕੀ ਬਣਿਆ ਇਹ ਜਿਹੜਾ ਇਹ ਮੋਟਰਸਾਈਕਲ ਹੀ ਬੰਦ ਹੋ ਗਿਆ? ਘਾਬਰਿਆ ਫਿਰਦਾ ਬਾਹਲੀ।
ਮੈਂ ਦੱਸਦਾ ਤੈਨੂੰ ਮੋਟਰਸਾਈਕਲ ਕਿਵੇਂ ਬੰਦ ਹੋ ਗਿਆ ਸੀਗਾ।
ਹਾਂ, ਕੀ ਗੱਲ ਆ, ਕੀ ਹੋ ਗਿਆ ਸੀ?
ਉਹ ਮੇਰੀ ਤੂੰ ਬੇਇੱਜ਼ਤੀ ਕਰਾਤੀ ਉੱਥੇ। ਤੂੰ ਪਹਿਲਾਂ ਮੈਨੂੰ ਕੋਈ ਗੱਲ ਦੱਸੀ ਨਹੀਂ ਹੈਗੀ।
ਨਾ ਮੈਂ ਕਰਵਾਈ ਐ ਨਾ ਮੈਂ ਹੁਣ
ਉਹ ਮਾਸੀ ਨੇ ਮੈਨੂੰ ਬਾਹ ਕੇ ਬੈੱਡਾਂ ਤੇ, ਉਹ ਮੈਂ ਕਿਤੇ ਚਾਹ ਪਿਆਊ ਮੈਨੂੰ ਬੁਸਕਟਾਂ ਨਾਲ, ਉਹ ਤਾਂ ਮੇਰੇ ਬੇਇੱਜ਼ਤੀ ਕਰਨ ਲੱਗੀ, ਤੇਰੀ ਭੈਣ ਨੇ ਐ ਕਰਿਆ, ਤੇਰੀ ਭੈਣ ਨੇ ਐ ਕਰਿਆ।
ਪਤਾ ਲੱਗ ਗਿਆ ਤੈਨੂੰ ਭੈਣ ਦਾ? ਤੂੰ ਤਾਂ ਕਹਿੰਦਾ ਸੀ ਮੇਰੀ ਭੈਣ ਤਾਂ ਚੰਗੀ ਵਾਲੀ ਐ, ਮੇਰੀ ਭੈਣ ਤਾਂ ਉਹੀ ਗੱਲ, ਤੂੰ ਲੜਦੀ ਐ ਮੇਰੀ ਭੈਣ ਨਾਲ। ਮੈਨੂੰ ਤਾਂ ਦੱਸਤਾ ਸੀ ਮਾਸੀ ਨੇ, ਫਿਰ ਮੈਂ ਤਾਂ ਦੱਸਿਆ ਨਹੀਂ ਤੇਰੇ ਕੋਲੇ।
ਉਹ ਮੇਰੀ ਗੱਲ ਸੁਣ ਲੈ, ਸਾਰੇ ਸਾਰੇ ਕੰਮ ਤਾਂ ਮੇਰੀ ਭੈਣ ਕਰਦੀ ਐ, ਬੁੜੀ ਕਰਦੀ ਕੀ ਐ?
ਹਾਂ
ਇੱਕ ਤਾਂ ਗੋਹਾ ਸਿੱਟਦੀ ਐ, ਇੱਕ ਕੱਪੜੇ ਧੋਂਦੀ ਐ।
ਨਾ ਫਿਰ ਦੋ ਕੰਮ ਹੀ ਮੇਨ ਹੁੰਦੇ ਆ, ਕੱਪੜੇ ਤੇ ਗੋਹੇ ਹੀ ਮੇਨ ਹੁੰਦੇ ਆ।
ਹਾਂ,
ਹੋਰ ਤੇਰੀ ਭੈਣ ਦੱਸ ਕੀ ਕਾਗਜ਼ ਕਤਰਦੀ ਐ? ਤੇਰੀ ਭੈਣ ਤਾਂ ਨਾ ਰੋਟੀਆਂ ਵੀ ਬੁੜੀ ਤੋਂ ਪਕਵਾ ਕੇ ਖਾਂਦੀ ਐ।
ਉਹ ਮੈਨੂੰ ਪਤਾ ਹੀ ਐ,
ਕਿੱਥੇ ਫਿਰਦਾ ਐ? ਮੈਨੂੰ ਸਾਰਾ ਪਤਾ ਐ।
ਉਹ ਤੂੰ ਹੀ ਲੁੱਤੀਆਂ ਲਾਈਆਂ ਹੋਣਗੀਆਂ ਤਾਂ ਹੀ ਮੇਰੀ ਬੇਇੱਜ਼ਤੀ ਕਰੀ ਐ ਬੁੜੀ ਨੇ ਸੱਦ ਕੇ ਘਰੇ।
ਹਾਂ ਦੇਖ, ਮੈਨੂੰ ਤਾਂ ਮੈਨੂੰ ਤਾਂ ਮਾਸੀ ਨੇ ਸਾਰਾ ਕੁਝ ਦੱਸਤਾ ਸੀ, ਮੈਂ ਜਾਣ ਕੇ ਨਹੀਂ ਦੱਸਿਆ। ਮਾਂ ਤੇਰੇ ਅੱਖਾਂ ਖੁੱਲਣ, ਕੋਲੇ ਜਾ ਕੇ ਤੈਨੂੰ ਪਤਾ ਲੱਗੇ ਵੀ ਮੇਰੀ ਭੈਣ ਕੀ ਕੀ ਕਰਦੀ ਐ ਬੁੜੀ ਨਾ, ਬੁੜੀ ਕਿੰਨੀ ਦੁਖੀ ਐ।
ਉਹ ਜੇ ਤਾਂ ਤੂੰ ਮੇਰੀ ਇੱਜ਼ਤ ਕਰਾਉਣੀ ਹੁੰਦੀ ਫੇਰ ਤਾਂ ਤੂੰ ਉਹਨੂੰ ਪਹਿਲਾਂ ਦੱਸਦੀ, ਤੂੰ ਤਾਂ ਕਰਵਾਉਣੀ ਤਾਂ ਮੇਰੀ ਬੇਇੱਜ਼ਤੀ ਸੀਗੀ, ਤੂੰ ਕੋ ਦੱਸਦੀ ਐ?
ਹਾਂ ਹਾਂ ਨਾ ਆਪਦੀ ਬੇਇੱਜ਼ਤੀ ਵੇਲੇ ਬੜਾ ਹੋ ਗਿਆ। ਜਿੱਦੇ ਮੇਰੇ ਭਰਾ ਦੀ ਆਏ ਦੀ ਤੁਸੀਂ ਬੇਇੱਜ਼ਤੀ ਕੀਤੀ ਸੀ ਕਿ ਤੇਰੀ ਭੈਣ ਮੇਰੀ ਭੈਣ ਨਾਲ ਲੜਦੀ ਐ, ਉਦੋਂ ਗੱਲਾਂ ਯਾਦ ਕਰ। ਜਿਵੇਂ ਮੇਰੇ ਭਰਾ ਦੀ ਬੇਇੱਜ਼ਤੀ ਹੋਈ ਸੀ, ਉਵੇਂ ਉਹਦੀ ਸੱਸ ਤੋਂ ਹੁਣ ਤੇਰੀ ਬੇਇੱਜ਼ਤੀ ਹੋ ਗਈ, ਆਪਦੇ ਵੇਲੇ ਦੁੱਖ ਲੱਗਦਾ।
ਅੱਛਾ ਅੱਛਾ ਅੱਛਾ, ਮਤਲਬ ਤੂੰ ਬਦਲਾ ਲੈਣਾ ਚਾਹੁੰਦੀ ਐ ਨਾ, ਤੂੰ ਐਂ ਬਦਲੇ ਲਏਂਗੀ ਹੈ?
ਹਾਂ ਫਿਰ ਬਦਲਾ ਤਾਂ ਅਗਲਾ ਲੈ ਹੀ ਲੈਂਦਾ। ਹਾਂ
ਐ ਨਹੀਂ ਬਦਲੇ ਲੈਤੇ ਜਾਂਦੇ।
ਨਾ ਹੋਰ ਕਿਵੇਂ ਲਊਂਗੀ?
ਹਾਂ, ਮੇਰੀ ਭੈਣ ਤਾਂ ਉੱਥੇ ਹੀ ਰਹੂਗੀ।
ਚੁੱਪ ਕਰਕੇ ਜਾ ਕੇ ਨਾ ਮੈਂ ਤੈਨੂੰ ਦੱਸਾਂ, ਮੈਂ ਆਪਦਾ ਕੰਮ ਕਰੀ ਜਾਂਦੀ ਆ, ਆਪਦਾ ਕੰਮ ਕਰ ਜਿਹੜਾ ਕਰਨਾ, ਮੇਰੇ ਨਾਲ ਐਵੇਂ ਬੋਲ।
ਹਾਂ, ਤੂੰ ਲਾੜਾ ਜਿਹੜਾ ਜ਼ੋਰ ਲਾਇਆ ਤੇਥੋਂ ਬੇਇੱਜ਼ਤੀ ਕਰਵਾਉਣੀ ਸੀ ਕਰਵਾਤੀ, ਕੋਈ ਨਹੀਂ ਬੇਇੱਜ਼ਤੀ ਮੈਂ ਵੀ ਤੇਰੀ ਕਰੂੰਗਾ ਕਦੇ।
ਕੋਈ ਨਹੀਂ ਕਰਦੀ, ਜੇ ਤੈਨੂੰ ਮੌਕਾ ਮਿਲੂ ਮੇਰੀ ਬੇਇੱਜ਼ਤੀ ਫੇਰ ਹੀ ਕਰੇਂਗਾ। ਮੈਂ ਸਾਰੇ ਕੰਮ ਕਰਦੀ ਆ ਘਰ ਦੇ, ਤੇਰੀ ਭੈਣ ਡੱਕਾ ਨਹੀਂ ਤੋੜਦੀ। ਸੱਸ ਨੇ ਕਹਿਣੀ ਆ ਵਿਚਾਰੀ ਨੇ ਦੁਖੀ ਹੋਈ ਨੇ ਕਰਤੀ ਬੇਇੱਜ਼ਤੀ ਸੱਸ ਨੇ, ਫਿਰ ਐਡੀ ਕਿੱਡੀ ਕੁ ਗੱਲ ਹੈ ਜੋ ਤੇਰੀ ਭੈਣ ਨੇ ਕਰਵਾਈ ਹੈ ਤੇਰੀ ਬੇਇੱਜ਼ਤੀ, ਮੈਂ ਥੋੜਾ ਕਰਵਾਈ ਹੈ।